ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਅਕਾਲੀ ਦਲ ਸੁਧਾਰ ਲਹਿਰ ਦੀ ਗੱਲ ਕੀਤੀ ਜਾਵੇ ਜਾਂ ਫਿਰ ਬਾਗੀ ਧੜਾ ਕਹਿ ਲਈਏ, ਇਹਨਾਂ ਦੀ ਜਿਹੜੀ ਭਰਤੀ ਮੁਹਿੰਮ ਹੈ ਲਗਾਤਾਰ ਚੱਲ ਰਹੀ ਹੈ। ਪਰ ਹੁਣ ਭਰਤੀ ਮੁਹਿੰਮ ਜੇਕਰ ਪੰਜਾਬ ਦੇ ਵਿੱਚ ਕੋਈ ਪੰਜਾਬੀ ਵੀਰ ਭਾਈਚਾਰੇ ਦੇ ਲੋਕ ਜਿਹੜੇ ਨੇ ਬੈਠੇ ਨੇ ਤਾਂ ਆਨਲਾਈਨ ਜਿਹੜੀ ਭਰਤੀ ਆ ਉਹ ਕਰਵਾ ਸਕਦੇ ਨੇ। ਕੀ ਪ੍ਰੋਸੈਸ ਹੋਵੇਗਾ, ਕਿਵੇਂ ਆਨਲਾਈਨ ਭਰਤੀ ਹੋਵੇਗੀ, ਕਿੰਨਾ ਕੁ ਡਾਟਾ ਜਿਹੜਾ ਇਹਨਾਂ ਕੋਲ ਪਹੁੰਚ ਚੁੱਕਿਆ, ਇਹ ਸਾਰੀ ਅਸੀਂ ਤੁਹਾਨੂੰ ਜਾਣਕਾਰੀ ਅਸੀਂ Bolda Punjab ਦੇ ਵਿੱਚ ਸਾਂਝੀ ਕਰਾਂਗੇ। ਮੇਰੇ ਨਾਲ ਹਰ ਵਾਰ ਦੀ ਤਰ੍ਹਾਂ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਕੀ ਲੱਗਦਾ ਹੁਣ ਅਕਾਲੀ ਦਲ ਸੁਧਾਰ ਲਹਿਰ ਕਹੀਏ ਜਾਂ ਬਾਗੀ ਧੜਾ ਕਹੀਏ, ਉਹਨਾਂ ਦਾ ਪ੍ਰੋਸੈਸ ਕਿੱਥੇ ਤੱਕ ਚੱਲ ਰਿਹਾ? ਕਿਉਂਕਿ ਭਰਤੀ ਮੁਹਿੰਮ ਲਗਾਤਾਰ ਚੱਲ ਰਹੀ ਹੈ। ਜਿਹੜਾ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਆਨਲਾਈਨ ਜਿਹੜੀ ਭਰਤੀ ਆ ਕਰ ਰਹੇ ਹਾਂ, ਕਿਉਂਕਿ ਅੱਜ ਕੱਲ੍ਹ ਆਨਲਾਈਨ ਦਾ ਯੁੱਗ ਹੈ। ਤੁਸੀਂ ਆਧਾਰ ਕਾਰਡ ਜਿੱਥੇ ਵੀ ਬੈਠੇ ਹੋ, ਪੰਜਾਬੀ ਜਿੱਥੇ ਵੀ ਵਸ ਰਿਹਾ, ਆਪਣਾ ਆਧਾਰ ਕਾਰਡ ਦਿਖਾਵੇ ਤਾਂ ਆਨਲਾਈਨ ਘਰ ਬੈਠੇ ਜਿਹੜੀ ਭਰਤੀ ਕਰ ਸਕਦਾ। ਉਹ ਪ੍ਰੋਸੈਸ ਕੀ ਹੈ ਪੂਰਾ?
ਆ ਦੇਖੋ ਅਮਰਜੀਤ, ਜਿਹੜੀ ਬਾਗੀ ਧੜਾ ਜਾਂ ਜਿਵੇਂ ਤੁਸੀਂ ਕਿਹਾ ਕਿ ਸੁਧਾਰ ਲਹਿਰ ਹਨਾ, ਹੁਣ ਉਹ ਤਾਂ ਕਹਿੰਦੇ ਅਸੀਂ ਨਾ ਤਾਂ ਬਾਗੀ ਧੜਾ, ਨਾ ਉਹ ਕਹਿੰਦੇ ਅਸੀਂ ਸੁਧਾਰ ਲਹਿਰ ਆ।
ਹੂੰ ਹੂੰ ਹੂੰ
ਸੁਧਾਰ ਲਹਿਰ ਭੰਗ ਕਰਤੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਕੇ ਜਦੋਂ ਦੋ ਦਸੰਬਰ ਦਾ ਹੁਕਮਨਾਮਾ ਆਇਆ ਸੀ ਤੇ ਦੋ ਤਿੰਨ ਦਿਨ ਬਾਅਦ ਹੀ ਇਹਨਾਂ ਨੇ ਸੁਧਾਰ ਲਹਿਰ ਉੱਥੇ ਭੰਗ ਕਰਤੀ ਸੀ।
ਬਿਲਕੁਲ। ਹੂੰ
ਉਹ ਕਹਿੰਦੇ ਇਸ ਕਰਕੇ ਸੁਧਾਰ ਲਹਿਰ ਤਾਂ ਹੁਣ ਖਤਮ ਹੋ ਗਈ। ਜੇ ਤੁਸੀਂ ਉਹ ਕਹਿੰਦੇ ਹੋ ਬਾਗੀ ਧੜਾ, ਬਾਗੀ ਧੜਾ ਉਨੀ ਦੇਰ ਸੀ ਜਿੰਨੀ ਦੇਰ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਖੜਾ ਸੀ ਤੇ ਇੱਕ ਪਾਸੇ ਚੰਦ ਲੀਡਰ ਖੜੇ ਸੀ।
ਹੂੰ ਬਿਲਕੁਲ ਬਿਲਕੁਲ।
ਉਹ ਕਹਿੰਦੇ ਹੁਣ ਸ਼੍ਰੋਮਣੀ ਅਕਾਲੀ ਦਲ ਬਾਗੀ ਹੈ, ਭਗੌੜਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦਾ, ਪਰ ਜਿਹੜਾ ਸਾਡਾ ਧੜਾ ਉਹ ਅਸਲੀ ਅਕਾਲੀ ਦਲ ਹੈ।
ਹੂੰ ਬਿਲਕੁਲ।
ਠੀਕ। ਹੁਣ ਹੁਣ ਮੈਂ ਕਈ ਵਾਰ ਇਹ ਵੀ ਦੇਖਿਆ ਕਿ ਜਦੋਂ ਮੀਡੀਆ ਤੇ ਆਪਾਂ ਉਹਨਾਂ ਨੂੰ ਕਈ ਵਾਰੀ ਉਹਨਾਂ ਦੇ ਕਿਸੇ ਨੇ ਮੰਨ ਲਓ ਮੈਂਬਰ ਜਾਂ ਨੁਮਾਇੰਦੇ ਦਾ ਫੋਨ ਉਹ ਕਰਦੇ ਆ ਜਾਂ ਉਹਨਾਂ ਦੀ ਇੰਟਰਵਿਊ ਜੇਕਰ ਆਪਾਂ ਉਹਨਾਂ ਦਾ ਲਿਖਦੇ ਵੀ ਫਲਾਂ ਸਿੰਘ ਤੇ ਥੱਲੇ ਜੇ ਬਾਗੀ ਧੜਾ ਲਿਖ ਦੋਗੇ ਅਕਾਲੀ ਦਲ, ਤਾਂ ਉਹ ਕਹਿੰਦੇ ਨੇ ਵੀ ਬਾਗੀ ਧੜਾ ਹਟਾਓ, ਤੁਸੀਂ ਲਿਖੋ ਸੀਨੀਅਰ ਆਗੂ ਅਕਾਲੀ ਦਲ।
ਹੂੰ ਬਿਲਕੁਲ
ਉਹ ਕਹਿੰਦੇ ਇਸ ਕਰਕੇ ਸਾਡਾ ਅਕਾਲੀ ਦਲ ਆ।
ਬਿਲਕੁਲ ਠੀਕ ਹੈ।
ਪਹਿਲੀ ਗੱਲ ਤਾਂ ਇਹ ਇਹ ਜਿਹੜੀ ਕਲੈਰੀਫਿਕੇਸ਼ਨ ਹੁਣ ਉਹ ਦੇਣੀ ਸ਼ੁਰੂ ਹੋ ਗਈ।
ਹੂੰ
ਜਿਹੜੀ ਤੁਸੀਂ ਭਰਤੀ ਦੀ ਗੱਲ ਕੀਤੀ ਹੈ, ਜੇ ਤਾਂ ਆਪਾਂ ਇਹ ਕਹੀਏ ਕਿ ਭਰਤੀ ਕਿਵੇਂ ਦੀ ਹੋ ਰਹੀ ਹੈ, ਜਨਰਲ ਜੇ ਆਪਾਂ ਝਾਤ ਮਾਰੀਏ ਫਿਰ ਤਾਂ ਇਹ ਵੀ ਭਰਤੀ ਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ।
ਹੂੰ ਓਕੇ।
ਪਰ ਜੇ ਆਪਾਂ ਭਰਤੀ ਨੂੰ ਇਹ ਲਾਈਏ ਕਿ ਹੁੰਗਾਰਾ ਮਿਲਣਾ ਚਾਹੀਦਾ ਸੀ ਤੇ ਮਿਲ ਕਿੰਨਾ ਕਰਿਆ, ਉਹਨੂੰ ਆਪਾਂ ਹੋਰ ਪੱਖ ਤੋਂ ਦੇਖੀਏ ਫਿਰ ਜਿਸ ਢੰਗ ਨਾਲ ਇਸ ਧੜੇ ਨੂੰ ਲੋਕਾਂ ਦਾ, ਸਿੱਖਾਂ ਦਾ, ਸਿੱਖ ਭਾਈਚਾਰੇ ਦਾ ਜੋ ਹੁੰਗਾਰਾ ਮਿਲਣਾ ਇਹਦਾ ਵੀ ਉਹਨਾਂ ਨੂੰ ਕਿਤੇ ਜਾਣ ਦੀ ਲੋੜ ਹੀ ਨਾ ਪੈਂਦੀ, ਠੀਕ, ਕਿਤੇ ਪ੍ਰੋਗਰਾਮ ਕਰਨ ਦੀ ਲੋੜ ਪੈਂਦੀ ਹੋਈ ਨਾ, ਲੋਕ ਆਪ ਮੁਹਾਰੇ ਇਹਨਾਂ ਦੇ ਦਫ਼ਤਰ ਜਾਂਦੇ, ਇਹਨਾਂ ਨੂੰ ਫੋਨ ਆਉਂਦੇ, ਇਹਨਾਂ ਆਗੂਆਂ ਨੂੰ ਵਿਹਲ ਹੀ ਨਾ ਮਿਲਦੀ।
ਉਹ ਹੂੰ ਤਾਂ ਉਹ ਦਿਖ ਨਹੀਂ ਰਿਹਾ ਆਪਣਾ। ਹੂੰ ਹੂੰ ਬਿਲਕੁਲ।
ਹੁਣ ਜਿਵੇਂ ਮੈਂ ਆ ਡਾਟਾ ਹਜੇ ਦੇਖੋ ਕਿਸੇ ਆਗੂ ਨੇ ਤਾਂ ਨਹੀਂ ਦੱਸਿਆ ਹੁਣ ਤੱਕ, ਕਈ ਵਾਰ ਸਵਾਲ ਕੀਤੇ ਵੀ ਹੈ ਵੀ ਭਰਤੀ ਕਿੰਨੀ ਹੋ ਗਈ।
ਆ ਬਿਲਕੁਲ।
ਜਿਵੇਂ ਆਪਾਂ ਦੇਖ ਰਹੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਜਦੋਂ ਨੇ ਭਰਤੀ ਮੁਹਿੰਮ ਚਲਾਈ ਤਾਂ ਲਗਭਗ ਦੂਜੇ ਤੀਜੇ ਦਿਨ ਉਹ ਦੱਸ ਦਿੰਦੇ ਸੀਗੇ ਵੀ ਸਾਡੀ ਅੱਜ ਦੋ ਲੱਖ ਹੋ ਗਈ, ਢਾਈ ਹੋ ਗਈ, ਪੰਜ ਹੋ ਗਈ, ਦਸ ਹੋ ਗਈ, ਪੰਦਰਾਂ ਹੋ ਗਈ। ਤੇ ਇਸ ਧੜੇ ਨੇ ਹੁਣ ਤੱਕ ਇਹ ਜਾਣਕਾਰੀ ਪ੍ਰੋਪਰ ਤਾਂ ਨਹੀਂ ਦਿੱਤੀ ਵੀ ਭਰਤੀ ਹੋ ਕਿੰਨੀ ਗਈ, ਪਰ ਉਹਨਾਂ ਨੇ ਇੱਕ ਪ੍ਰੈਸ ਰਿਲੀਜ਼ ਰਾਹੀਂ ਇਹ ਗੱਲ ਜ਼ਰੂਰ ਦੱਸਤੀ ਕਿ ਸਾਡੇ ਕੋਲੋਂ ਵੀਹ ਲੱਖ ਤੋਂ ਵੱਧ ਮੈਂਬ ਭਰਤੀ ਦੀ ਜਿਹੜੀ ਮੈਂਬਰਸ਼ਿਪ ਸਲਿੱਪ ਹੈ ਉਹ ਜਾ ਚੁੱਕੀ ਹੈ।
ਭਰਤੀ ਹੂੰ ਓਕੇ।
ਹੁਣ ਭਰਤੀ ਮੁਕੰਮਲ ਵੀਹ ਦੇ ਵਿੱਚੋਂ ਅਠਾਰਾਂ ਹੋਈ, ਅੱਠ ਹੋਈ ਕਿ ਲੱਖ ਹੋਈ ਹੈ ਕਿ ਪੰਜ ਹੋਈ ਹੈ, ਇਹਦੇ ਬਾਰੇ ਅਜੇ ਕੋਈ ਜਾਣਕਾਰੀ ਨਹੀਂ।
ਬਿਲਕੁਲ ਨਹੀਂ।
ਦੇਖੋ, ਲੀਡਰ ਨੂੰ ਪਤਾ ਜ਼ਰੂਰ ਹੁੰਦਾ,
ਹੂੰ
ਜਿਹੜੇ ਲੀਡਰ ਨੇ ਪੂਰਾ ਪੰਜਾਬ ਦੇਖਣਾ ਹੈ, ਤੁਸੀਂ ਪੰਜ ਮੈਂਬਰਾਂ ਤੇ ਲਾ ਲਓ, ਦੋ ਮੈਂਬਰ ਤਾਂ ਨਿਕਲ ਗਏ, ਤੁਸੀਂ ਪੰਜ ਮੈਂਬਰਾਂ ਤੇ ਲਾ ਲਓ, ਜੇਕਰ ਉਹ ਪੰਜ ਮੈਂਬਰ ਨੇ ਹਲਕਾ ਤਾਂ ਵੰਡੇ ਹੀ ਹੋਣਾ, ਮਾਝਾ, ਮਾਲਵਾ, ਦੁਆਬਾ, ਠੀਕ ਹੈ, ਪੁਆਧ, ਜਿਸ ਤਰ੍ਹਾਂ ਵੀ ਹੈਗੇ, ਉਹਨਾਂ ਨੇ ਹਲਕੇ ਤਾਂ ਆਪਣੇ ਵੰਡੇ ਹੋਣੇ, ਵਿਧਾਨ ਸਭਾ ਹਲਕੇ ਵੰਡੇ ਹੋਣੇ, ਲੋਕ ਸਭਾ ਵੰਡੇ ਹੋਣੇ ਜਾਂ ਡਿਸਟ੍ਰਿਕਟ ਵਾਈਜ਼ ਹੋਣਾ।
ਹੂੰ ਬਿਲਕੁਲ,
ਜੇ ਆਪਾਂ ਉਸ ਆਧਾਰ ਤੇ ਲਾਈਏ ਵੀ ਇੱਕ ਲੀਡਰ ਜਿੰਨਿਆਂ ਨੂੰ ਉਹਨਾਂ ਨੇ ਕਾਪੀਆਂ ਵੰਡੀਆਂ ਉਹਦਾ ਵੀ ਰਿਕਾਰਡ ਹੋਊਗਾ, ਵੀ ਆਪਾਂ ਨੇ ਕਾਪੀ ਕਿਹਨੂੰ ਦਿੱਤੀ ਹੈ।
ਬਿਲਕੁਲ,
ਜੇ ਵੀਹ ਲੱਖ ਕਾਪੀਆਂ ਐਵੇਂ ਤਾਂ ਨਹੀਂ ਚੱਲੀਆਂ ਗਈਆਂ, ਕੋਈ ਐਵੇਂ ਤਾਂ ਚੱਕ ਕੇ ਲੈ ਨਹੀਂ ਗਿਆ, ਪੰਡ ਬਣ ਕੇ ਲੈ ਗਿਆ, ਲਿਖ ਕੇ ਬਾਈ ਨੇਮ ਚੜਿਆ ਹੋਣਾ।
ਹਾਂ, ਲਿਖ ਕੇ ਦਿੱਤਾ ਹੋਣਾ,
ਤਾਂ ਜੇ ਮੋਟੀ ਮੋਟੀ ਇੱਕ ਹੋਰ ਜਿਹੜੀ ਉਹ ਵੀਹ ਲੱਖ ਪਰਚੀ ਵੰਡੀ ਹੈ, ਇਹ ਵੀ ਨਹੀਂ ਹੈਗਾ ਕਿ ਦਫ਼ਤਰ ਦੇ ਵਿੱਚੋਂ ਦੋ ਲੱਖ ਬੰਦਾ ਆ ਕੇ ਲੈ ਗਿਆ, ਉਹ ਤਾਂ ਇਹ ਆ ਵੀ ਜ਼ਿਲ੍ਹੇ ਵਾਈਜ਼ ਹੈ ਵੀ ਫਲਾਂ ਸਿਆਂ ਆ ਜ਼ਿਲ੍ਹੇ ਦੀਆਂ ਪਰਚੀਆਂ ਤੇਰੇ ਕੋਲ, ਤੂੰ ਅੱਗੇ ਵੰਡਣੀਆਂ।
ਹੂੰ ਬਿਲਕੁਲ,
ਜੇ ਆਪਾਂ ਉਦਾਂ ਵੀ ਜੇ ਲੀਡਰ ਚਾਹਣ ਤਾਂ ਅਪਰੋਕਸੀਮੇਟਲੀ ਡਾਟਾ ਇਕੱਠਾ ਕਰ ਸਕਦੇ ਆ।
ਹਾਂ ਬਿਲਕੁਲ, ਪਰ ਜਾਣਕਾਰੀ ਅਜੇ ਦੇ ਨਹੀਂ ਰਹੇ। ਬਿਲਕੁਲ
ਜਾਣਕਾਰੀ ਦੇ ਨਹੀਂ ਰਹੇ। ਇਹਦੇ 'ਚ ਵੀ ਦੋ ਕਾਰਨ ਹੋ ਸਕਦੇ ਆ ਵੀ ਜਾਂ ਤਾਂ ਉਹ ਇਹ ਚਾਹੁੰਦੇ ਆ ਕਿ ਲੋਕਾਂ ਨੂੰ ਨਾ ਦੱਸਿਆ ਜਾਵੇ, ਜਾਂ ਉਹ ਚਾਹੁੰਦੇ ਨੇ ਵੀ ਆਪਾਂ ਕਿਉਂ ਨਾ ਗੁਪਤ ਰੱਖਿਆ ਜਾਵੇ ਅਜੇ। ਹੋ ਸਕਦਾ ਭਰਤੀ ਮੁਹਿੰਮ ਘੱਟ ਹੋਈ ਹੋਵੇ। ਪਰ ਜਿਵੇਂ ਮੈਂ ਤੁਹਾਨੂੰ ਪਹਿਲਾਂ ਗੱਲ ਕਰ ਰਿਹਾ ਸੀਗਾ ਵੀ ਲੋਕਾਂ ਦਾ ਹੁੰਗਾਰਾ ਮਿਲ ਰਿਹਾ ਨੋ ਡਾਊਟ, ਪਰ ਜਿਸ ਹਿਸਾਬ ਦੇ ਨਾਲ ਹੁੰਗਾਰਾ ਮਿਲਣਾ ਚਾਹੀਦਾ ਸੀ, ਇਹਨਾਂ ਲੀਡਰਾਂ ਨੂੰ ਲੋਕਾਂ 'ਚ ਜਾਣ ਦਾ ਟਾਈਮ ਹੀ ਨਾ ਮਿਲਦਾ, ਸਮਾਂ ਹੀ ਨਹੀਂ ਮਿਲਣਾ ਚਾਹੀਦਾ ਸੀ।
ਹੂੰ ਬਿਲਕੁਲ,
ਲੋਕ, ਸਿੱਖ ਸੰਗਤ, ਸਿੱਖ ਨੁਮਾਇੰਦੇ ਦੇਸ਼ਾਂ ਵਿਦੇਸ਼ਾਂ 'ਚੋਂ, ਪੂਰੇ ਭਾਰਤ 'ਚ, ਸਿੱਖ ਪੂਰੇ ਭਾਰਤ 'ਚ ਵਸਦਾ।
ਬਿਲਕੁਲ।
ਇਹ ਇਹ ਗੱਲ ਵੱਖਰੀ ਹੈ ਕਿ ਬਹੁ ਗਿਣਤੀ ਪੰਜਾਬ 'ਚ ਹੈ, ਖੇਤਰੀ ਪਾਰਟੀ ਪੰਜਾਬ ਦੀ ਹੈ, ਪਰ ਸਾਡੇ ਗਵਾਂਢੀ ਹਰਿਆਣਾ 'ਚ ਵੀ ਸਿੱਖ ਵਸਦੇ ਆ, ਉਹਨਾਂ ਨੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਲੈਣੀ ਹੈ ਤੇ ਪਹਿਲਾਂ ਲਈ ਹੈ ਉਹਨਾਂ ਨੇ। ਤੇ ਸੁਖਬੀਰ ਸਿੰਘ ਬਾਦਲ ਦਾ ਧੜਾ ਇਹ ਗੱਲ ਕਬੂਲ ਕਰ ਰਿਹਾ ਕਿ ਹਰਿਆਣਾ ਦੀ ਕਮੇਟੀ ਚੋਣਾਂ ਦੇ ਵਿੱਚ ਸਾਡੇ ਚਾਰ ਮੈਂਬਰ ਜੀ, ਸਾਡੇ ਬਾਰਾਂ ਨੇ, ਸਾਡੇ ਬਾਈ ਨੇ, ਤੇ ਜਿੱਤੇ ਤਿੰਨ ਚਾਰ, ਚਲੋ ਜਿੰਨੇ ਵੀ ਹੈਗੇ ਆ। ਜਾਂ ਪਹਿਲਾਂ ਉਹ ਕਹਿੰਦੇ ਸੀ ਵੀ ਸਾਡੀ ਇੱਥੇ ਜਿਹੜੀ ਹੈ ਜੇ ਹਰਿਆਣਾ ਕਮੇਟੀ 'ਚ ਵੀ ਸਾਡਾ ਪ੍ਰਧਾਨ ਸੀਗਾ, ਤਾਂ ਇਸ ਕਰਕੇ ਹਰਿਆਣੇ 'ਚ ਵੀ ਸਿੱਖ ਹੈਗੇ ਆ।
ਹਿਮਾਚਲ 'ਚ ਵੀ ਸਿੱਖ ਹੈਗੇ ਆ ਤੇ ਰਾਜਸਥਾਨ ਦਾ ਵੀ ਕੋਈ ਹਿੱਸਾ ਹੈਗਾ। ਇਹ ਤਾਂ ਉਹ ਨਹੀਂ ਨਾ ਜਿਹੜੇ ਆਪਣੇ ਗੁਆਂਢੀ ਸੂਬੇ ਆ।
ਬਿਲਕੁਲ, ਗੁਆਂਢੀ ਸੂਬੇ ਵੱਲੋਂ।
ਤਾਂ ਇਸ ਕਰਕੇ ਲੋਕਾਂ ਦਾ ਆਪ ਮੁਹਾਰੇ ਜਾਣਾ ਉਹ ਇੱਕ ਵੱਖਰਾ ਹੀ ਉਹ ਸੀਗਾ। ਤੇ ਜਦੋਂ ਤੁਹਾਡੇ ਕੋਲ ਆਉਂਦੇ ਤੇ ਤੁਹਾਡੀ ਆਪਣੇ ਆਪ ਜਿਹੜਾ ਹੌਸਲਾ ਤੁਹਾਡਾ ਉਹ ਵੀ ਹੁੰਦਾ ਵੀ ਹਾਂ ਯਾਰ, ਸਿੱਖਾਂ ਦੇ ਵਿੱਚ ਤਾਂ ਸਿੱਖ ਕੌਮ ਦੇ ਵਿੱਚ ਦੂਜੇ ਅਕਾਲੀ ਦਲ ਨਾਲੋਂ ਸਾਡੇ ਅਕਾਲੀ ਦਲ ਦੀ ਵੱਧ ਚਰਚਾ ਹੋ ਰਹੀ ਹੈ, ਲੋਕ ਆਪ ਮੁਹਾਰੇ ਆ ਰਹੇ ਆ ਪਰਚੀਆਂ ਲੈਣ, ਸਲਿੱਪਾਂ ਲੈਣ ਦਫ਼ਤਰਾਂ 'ਚ।
ਰੁਪਾਣਾ, ਤੁਹਾਡੀ ਬਿਲਕੁਲ ਗੱਲ ਸਹੀ ਹੈ ਰੁਪਾਣਾ। ਜਿਸ ਤਰ੍ਹਾਂ ਆਪਾਂ ਗੱਲ ਕੀਤੀ ਜਾਵੇ, ਸਟਾਰਟਿੰਗ ਦੇ ਵਿੱਚ ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਨੇ ਇਹਨਾਂ ਦਬਕਾ ਮਾਰਿਆ, ਲੋਕਾਂ ਦੇ ਵਿੱਚ ਗਏ, ਪ੍ਰਚਾਰ ਕੀਤਾ, ਲੋਕਾਂ ਨੂੰ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ। ਪਰ ਜਦੋਂ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਗਏ, ਅਕਾਲੀ ਦਲ ਬਾਦਲ ਧੜੇ ਨੇ ਆਪਣਾ ਜਿਹੜਾ ਪੂਰਾ ਧੜਾ ਸਟੈਚਰ ਜਿਹੜਾ ਖੜਾ ਕਰਤਾ, ਜਿਸ ਤਰ੍ਹਾਂ ਇਕੱਠ ਕੀਤਾ ਅਕਾਲ ਤਖਤ ਸਾਹਿਬ, ਉਸ ਤੋਂ ਬਾਅਦ ਮੈਨੂੰ ਲੱਗਦਾ ਸਿੰਘ ਸਾਹਿਬਾਨ ਵੀ ਕਿਤੇ ਨਾ ਕਿਤੇ ਜਿਹੜਾ ਡਾਊਨ ਹੁੰਦੇ ਨਜ਼ਰ ਆਏ। ਉਹ ਬਿਆਨਬਾਜ਼ੀ ਜਿਹੜੀ ਹੈ ਲਗਾਤਾਰ ਨਜ਼ਰ ਨਹੀਂ ਆਈ, ਕਿਸੇ ਸਮਾਗਮਾਂ ਵਿੱਚ ਚੰਗੀ ਜਿਹੜੀ ਸਪੀਚ ਆ ਉਹ ਨਜ਼ਰ ਨਹੀਂ ਆਈ ਆਪਾਂ ਨੂੰ।
ਨਹੀਂ ਦੇਖੋ ਗੱਲ ਇਹ ਹੈ, ਮੈਂ ਦੇਖੋ ਉਹ ਗੱਲ ਮੇਰੀ ਕੰਪਲੀਟ ਮੈਂ ਜਿਹੜੀ ਤੁਹਾਨੂੰ ਕਰ ਰਿਹਾ ਸੀ ਕਿ ਮੈਂਬਰਸ਼ਿਪ ਹੋ ਰਹੀ ਹੈ, ਜੋ ਹੁੰਗਾਰਾ ਮਿਲਣਾ ਚਾਹੀਦਾ ਸੀ ਨਹੀਂ ਮਿਲਣਾ।
ਹੂੰ ਹੂੰ ਨਹੀਂ ਮਿਲਣਾ।
ਅਕਾਲੀ ਦਲ ਬਾਦਲ,
ਹੂੰ
ਭਾਰਤੀ ਜਨਤਾ ਪਾਰਟੀ, ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਲੋਕਾਂ ਨੂੰ ਜਾਗਰੂਕ ਕਰਦੇ ਆ ਵੱਖਰੇ ਵੱਖਰੇ ਤਰ੍ਹਾਂ ਨਾਲ, ਪਰ ਜਿਹੜੀ ਮੈਂਬਰਸ਼ਿਪ ਮੁਹਿੰਮ ਹੈ ਉਹ ਮੈਂਬਰਸ਼ਿਪ ਮੁਹਿੰਮ ਵੀ ਆਪਾਂ ਘਰ ਜਾ ਕੇ ਪਰਚੀਆਂ ਕੱਟਣੀਆਂ ਜਾਂ ਉਹ ਆ, ਬਹੁਤ ਘੱਟ ਦਿਖਾਈ ਦਿੰਦਾ।
ਹੂੰ ਦੇ ਦੇ ਬਿਲਕੁਲ ਠੀਕ ਹੈ।
ਤਾਂ ਅਕਾਲੀ ਦਲ ਦਾ ਜਿਹੜਾ ਆਗੂ ਹੈ, ਅਕਾਲੀ ਦਲ ਜਿਹੜਾ ਨਵਾਂ ਬਣਿਆ, ਇਹਦੇ ਜਿਹੜੇ ਲੀਡਰ ਨੇ, ਪੰਜ ਮੈਂਬਰੀ ਕਮੇਟੀ ਹੈ ਜਿਹੜੀ ਵੀ ਬਣੀ ਹੈ, ਉਹ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਤਾਂ ਹੈ ਨਹੀਂ, ਸਾਰੇ ਲੋਕ ਜਾਣਦੇ ਆ।
ਹੂੰ ਨਾ, ਬਿਲਕੁਲ ਠੀਕ ਹੈ, ਜਾਣਦੇ ਬਿਲਕੁਲ।
ਤਾਂ ਇਸ ਕਰਕੇ ਉਹਨਾਂ ਦੇ ਕੋਲ ਜਾ ਕੇ ਜਿਹੜੀ ਇਹ ਭਰਤੀ ਵੀ ਕਰ ਸਕਦੇ ਸੀ ਤੇ ਲੋਕ ਇਹਨਾਂ ਤੋਂ ਜਾ ਕੇ ਮੈਂਬਰਸ਼ਿਪ ਵੀ ਲੈ ਸਕਦੇ ਸੀਗੇ।
ਨਹੀਂ ਚੱਲ ਸਕਦੇ।
ਠੀਕ ਹੈ, ਉਹ ਗੱਲ ਵੱਖਰੀ ਆ। ਹੁਣ ਜਿਹੜੀ ਗੱਲ ਤੁਹਾਡੀ ਆ ਗਈ, ਜਿਹੜੀ ਤੁਸੀਂ ਗੱਲ ਗਿਆਨੀ ਹਰਪ੍ਰੀਤ ਸਿੰਘ ਵਾਲੀ ਕੀਤੀ ਆ, ਨੋ ਡਾਊਟ ਗਿਆਨੀ ਹਰਪ੍ਰੀਤ ਸਿੰਘ ਬੇਦਾਗ ਸ਼ਖਸੀਅਤ ਆ, ਉਹ ਇੱਕ ਅਲੱਗ ਵੱਖਰਾ ਮੈਟਰ ਆ ਕਿ ਉਹਨਾਂ ਦੇ ਉੱਪਰ ਇਲਜ਼ਾਮ ਲੱਗੇ, ਇਲਜ਼ਾਮ ਤੁਸੀਂ ਕਿਸੇ ਦੇ ਉੱਪਰ ਵੀ ਲਾ ਦਿਓ, ਠੀਕ ਹੈ।
ਹੂੰ ਹੂੰ ਬਿਲਕੁਲ।
ਕਮੇਟੀ ਵੀ ਬਣ ਗਈ, ਕਮੇਟੀ ਨੇ ਰਿਪੋਰਟ ਵੀ ਦਿੱਤੀ ਸੀ, ਉਸ ਤੋਂ ਬਾਅਦ ਉਹੀ ਰਿਪੋਰਟ ਦੁਬਾਰਾ ਕਮੇ ਚੱਕ ਕੇ, ਠੀਕ ਹੈ, ਉਹਨਾਂ ਨੂੰ ਜਿਹੜਾ ਹੈਗਾ ਉੱਥੋਂ ਸਸਪੈਂਡ ਕਰਤਾ, ਫਿਰ ਉਸ ਤੋਂ ਬਾਅਦ ਕੱਢਤਾ।
ਹੂੰ
ਚਲੋ ਇੱਕ ਵੱਖਰਾ ਲਾਗਾ, ਆਪਾਂ ਉਸ ਤੇ ਨਹੀਂ ਕੋਈ ਬਹੁਤਾ ਟੀਕਾ ਟਿੱਪਣੀ ਕਰਨਾ ਚਾਹੁੰਦੇ। ਪਰ ਗਿਆਨੀ ਹਰਪ੍ਰੀਤ ਸਿੰਘ ਜਦੋਂ ਸ਼ੁਰੂ ਦੇ ਵਿੱਚ ਉਹਨਾਂ ਨੇ ਭਰਤੀ ਮੁਹਿੰਮ ਜਾਂ ਬਾਦਲ ਪਰਿਵਾਰ, ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਉਹ ਧੜਾ ਹੈ, ਜਦੋਂ ਉਸ ਧੜੇ ਦੇ ਖਿਲਾਫ ਮੈਦਾਨ 'ਚ ਡਟੇ
ਹੂੰ ਹੂੰ
ਤਾਂ ਗਿਆਨੀ ਹਰਪ੍ਰੀਤ ਸਿੰਘ ਹਰ ਇੱਕ ਚੈਨਲ ਤੇ ਸੁਰਖੀਆਂ ਬਣੇ, ਹਰ ਇੱਕ ਅਖਬਾਰ 'ਚ ਸੁਰਖੀਆਂ ਬਣੇ।
ਨਾ ਬਿਲਕੁਲ, ਸਾਰਿਆਂ ਨੇ ਚੱਕਿਆ ਬਿਲਕੁਲ, ਅਰੇ
ਉਹਨਾਂ ਨੂੰ ਹਰ social media, print media, electronic media, ਉਹਨਾਂ ਨੂੰ ਸਾਰਿਆਂ ਨੇ ਹਾਈਲਾਈਟ ਕੀਤਾ, ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਹਰਪ੍ਰੀਤ ਸਿੰਘ।
ਸਾਰਿਆਂ ਨੇ ਕਹਾ। ਬਿਲਕੁਲ ਬਿਲਕੁਲ।
ਠੀਕ, ਪੁੱਛਦੇ ਸੀਗੇ ਲੋਕ ਵੀ ਗਿਆਨੀ ਜੀ ਅੱਜ ਤੁਹਾਡਾ ਟੂਰ ਕਿੱਥੇ ਹੈ, ਇੰਟਰਵਿਊ ਲਈ ਟਾਈਮ ਕਦੋਂ ਦਿਓਗੇ, ਸਮਾਂ ਕਦੋਂ ਦਿਓਗੇ।
ਹੂੰ
ਉਹ ਉਹ ਟਾਈਮ ਸੀ।
ਜੇਕਰ ਮੈਂ ਨਾ ਚੋ ਗਲਤ ਨਾ ਹੋਵਾਂ ਤਾਂ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਪਹਿਲੀ ਸਪੀਚ, ਇੱਕ ਪਹਿਲਾ ਪ੍ਰੋਗਰਾਮ ਕਰਿਆ ਸੀ ਉਹਨਾਂ ਨੇ, ਡੇਢ ਘੰਟੇ ਦੇ ਕਰੀਬ ਸੀ।
ਹੂੰ ਹਾਂ, ਬਿਲਕੁਲ ਠੀਕ ਹੈ।
ਉਸ ਤੋਂ ਬਾਅਦ ਹੌਲੀ ਹੌਲੀ ਇੱਕ ਦੋ ਪ੍ਰੋਗਰਾਮ ਨਿਕਲੇ ਤੇ ਉਹ ਸਪੀਚ ਸਵਾ ਘੰਟੇ ਤੇ ਆ ਗਈ, ਫਿਰ ਹੌਲੀ ਹੌਲੀ ਪੌਣੇ ਘੰਟੇ ਤੇ ਆ ਗਈ।
ਹੂੰ
ਇੱਕ ਮੈਂ ਲਾਸਟ ਉਹਨਾਂ ਦਾ ਪ੍ਰੋਗਰਾਮ ਕਵਰ ਕੀਤਾ ਸੀ, ਪ੍ਰੋਗਰਾਮ ਤਾਂ ਉਹਨਾਂ ਨੇ ਉਸ ਤੋਂ ਬਾਅਦ ਵੀ ਕਾਫੀ ਕੀਤੇ ਆ, ਪਰ ਜੇ ਮੈਂ ਕਿਹਾ ਮੈਂ ਉਹਨਾਂ ਦਾ ਲਾਸਟ ਪ੍ਰੋਗਰਾਮ ਕਵਰ ਕੀਤਾ ਸੀ ਤਾਂ ਮੈਨੂੰ ਲੱਗਦਾ ਉੱਥੇ ਉਹਨਾਂ ਨੇ ਵੱਧ ਤੋਂ ਵੱਧ ਵੀਹ ਤੋਂ ਪੱਚੀ ਮਿੰਟ ਉਹਨਾਂ ਨੇ ਸਪੀਚ ਦਿੱਤੀ ਤੇ ਉਹਨੇ 'ਚ ਸਾਰਾ ਉਹਨਾਂ ਨੇ ਪ੍ਰੋਗਰਾਮ ਆਪਣਾ ਸਮੇਟ ਸਮਾਪਤ ਕਰਤਾ।
ਗੱਲ ਲਮੇਟਤੀ ਹੈ, ਸਮਾਪਤ ਕਰਾਂ।
ਉਸ ਤੋਂ ਬਾਅਦ ਦੋ ਚਾਰ ਪ੍ਰੋਗਰਾਮ ਕਰੇ ਤੇ ਉਹ ਵਿਦੇਸ਼ ਚਲੇ ਗਏ।
ਹੂੰ
ਜਦੋਂ ਤੁਸੀਂ ਇੱਕ ਪਾਸੇ ਤੁਹਾਡੀ ਸਿਰ ਧੜ ਦੀ ਬਾਜੀ ਲੱਗੀ ਹੋਈ ਹੈ, ਖਾਸ ਕਰਕੇ ਬਾਦਲ ਪਰਿਵਾਰ ਦੇ ਨਾਲ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦੇ ਨਾਲ, ਇੱਕ ਪਾਸੇ ਉਹ ਅਕਾਲੀ ਦਲ ਜਿਹੜਾ ਇਹ ਗੱਲ ਕਹਿ ਰਿਹਾ ਕਿ ਸਾਡੀ ਭਰਤੀ ਹੋ ਗਈ, ਪ੍ਰਧਾਨ ਚੁਣ ਰਹੇ ਹਾਂ, ਪ੍ਰਧਾਨਗੀ ਦੀ ਡੇਟ ਰੱਖਤੀ, ਚੋਣ ਦੀ ਡੇਟ ਰੱਖਤੀ, ਤੇ ਦੂਜੇ ਪਾਸੇ ਤੁਸੀਂ ਵਿਦੇਸ਼ ਜਾ ਰਹੇ ਹੋ।
ਹੂੰ ਹੂੰ ਬਿਲਕੁਲ।
ਇਹ ਗੱਲ ਮੈਨੂੰ ਲੱਗਦਾ ਵੀ ਬਹੁਤ ਗਿਣਤੀ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਹੈ ਜਾਂ ਜਿਹੜੇ ਸਿੱਖ ਨੁਮਾਇੰਦੇ ਆ ਤੇ ਜਾਂ ਜਿਹੜੀਆਂ ਸਿੱਖ ਸ਼ਖਸੀਅਤਾਂ ਨੇ, ਉਹਨਾਂ ਨੂੰ ਮੈਨੂੰ ਲੱਗਦਾ ਮਨ ਨੂੰ ਭਾਈ ਨਹੀਂ, ਉਹਨਾਂ ਨੂੰ ਚੰਗਾ ਨਹੀਂ ਲੱਗਿਆ ਵੀ ਗਿਆਨੀ ਹਰਪ੍ਰੀਤ ਠੀਕ ਹੈ ਵਿਦੇਸ਼ ਇੰਨਾ ਕਿੰਨਾ ਕੰਮ ਖੜਾ ਯਾਰ ਤੁਹਾਡਾ ਸਿੰਘ ਸਾਹਿਬ ਜੀ, ਤੁਹਾਡਾ ਇੰਨਾ ਵਿਦੇਸ਼ਾਂ 'ਚ ਕਿਹੜਾ ਕੰਮ ਖੜਾ?
ਹਾਂ, ਠੀਕ ਹੈ।
ਤੁਸੀਂ ਉੱਥੇ ਬਾਅਦ 'ਚ ਵੀ ਚਲੇ ਜਾਂਦੇ, ਠੀਕ ਹੈ।
ਪੰਜਾਬ ਤਾਂ ਪੰਜਾਬ ਤਾਂ ਇੰਨਾ ਵੱਡਾ ਮੁੱਦਾ ਚੱਲ ਰਿਹਾ।
ਤੁਸੀਂ ਮੈਂ ਕਹਿੰਦਾ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਅਸੀਂ ਉੱਥੇ ਅਕਾਲੀ ਦਲ ਦੀ ਬਿਹਤਰੀ ਲਈ ਅਕਾਲੀ ਦਲ ਨੂੰ ਲੋਕਾਂ 'ਚ ਪ੍ਰਚਾਰ ਕਰਨ ਲਈ ਗਏ, ਮੈਂ ਕਹਿੰਦਾ ਠੀਕ ਹੈ, ਪਹਿਲਾਂ ਪੰਜਾਬ ਦੇਖੋ ਨਾ, ਪੰਜਾਬ ਤੁਹਾਡਾ ਆਪਣਾ, ਤੁਸੀਂ ਵਿਦੇਸ਼ ਕਿਉਂ ਗਏ?
ਬਿਲਕੁਲ ਬਿਲਕੁਲ। ਹੂੰ
ਇੰਨਾ ਕਿੰਨਾ ਜ਼ਰੂਰੀ ਜਾਣਾ ਸੀ, ਇੱਕ ਦਿਨ ਲਾਓ, ਦੋ ਦਿਨ ਵਾਪਸ ਆ ਜਾਓ।
ਬਿਲਕੁਲ।
ਤੁਸੀਂ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਵਿਦੇਸ਼ ਲਾਤੇ ਤਾਂ ਲੋਕ ਮਗਰੋਂ ਮਾਯੂਸ ਹੋਏ, ਲੀਡਰ ਮਾਯੂਸ ਹੋਏ।
ਹੂੰ
ਜਿਹੜੀ ਦੂਜੀ ਲੀਡਰਸ਼ਿਪ ਹੈ, ਜਦੋਂ ਇੱਕ ਉਹ ਧੜਾ, ਉਹ ਲੀਡਰ ਜਿਹਦੇ ਪਿੱਛੇ ਉਹਨਾਂ ਲੀਡਰਾਂ ਨੇ ਸਟੈਂਡ ਲਿਆ, ਉਹਨਾਂ ਨੇ ਸਟੈਂਡ ਕਿਉਂ ਲਿਆ?
ਲਿਆ ਭਾਰਤ, ਬਿਲਕੁਲ ਠੀਕ ਹੈ।
ਉਹ ਕਹਿੰਦੇ ਜੀ ਸਿੰਘ ਸਾਹਿਬ ਨੂੰ ਕੱਢਿਆ, ਸਿੰਘ ਸਾਹਿਬ ਨੂੰ ਜਲੀਲ ਕੀਤਾ।
ਹੂੰ
ਕਿਹੜੇ ਸਿੰਘ ਸਾਹਿਬ ਸੀ? ਗਿਆਨੀ ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ, ਬਿਲਕੁਲ।
ਸਭ ਤੋਂ ਪਹਿਲ ਗਿਆਨੀ ਹਰਪ੍ਰੀਤ ਸਿੰਘ ਜੀ ਸੀ ਜਿੱਥੋਂ ਸ਼ੁਰੂਆਤ ਹੋਈ, ਫਿਰ ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ।
ਹੂੰ ਬਿਲਕੁਲ।
ਜਿੰਨਾ ਸਿੰਘ ਸਾਹਿਬ ਪਿੱਛੇ ਉਹਨਾਂ ਨੇ ਸਟੈਂਡ ਲਿਆ, ਜੇਕਰ ਉਹੀ ਸਿੰਘ ਸਾਹਿਬ ਸਟੇਜ ਦੇ ਉੱਪਰ ਬਰਾਬਰ ਬੈਠੇ ਹੁੰਦੇ, ਠੀਕ, ਤਾਂ ਉਹ ਇੱਕ ਵੱਖਰਾ ਉਹਨਾਂ ਨੂੰ ਸੀ।
ਤਾਂ ਮੰਨ ਲਓ ਸੀ।
ਉਹ ਬੋਲ ਰਹੇ ਆ, ਉਹਨਾਂ ਪਿੱਛੇ ਸਟੈਂਡ ਲਿਆ ਜੋ ਸਿੰਘ ਸਾਹਿਬ, ਇੱਕ ਸਿੰਘ ਗਿਆਨੀ ਰਘਬੀਰ ਸਿੰਘ ਦਾ ਨਿਕਲ ਹੀ ਨਹੀਂ ਰਹੇ, ਉਹ ਤਾਂ ਅੰਦਰ ਨੇ, ਠੀਕ, ਉਹ ਤਾਂ ਆਪਣੀ ਗੁਫਾ ਚਲੇ ਗਏ, ਘੱਟ ਹੀ ਨਿਕਲਦੇ ਨੇ।
ਹੂੰ ਬਿਲਕੁਲ ਠੀਕ ਹੈ।
ਪਰ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਬਿਲਕੁਲ ਲੋਕਾਂ ਦੇ ਸਾਹਮਣੇ ਬੇਧੜਕ ਹੋ ਕੇ ਬੋਲਦੇ ਸੀ, ਉਹ ਵਿਦੇਸ਼ ਚਲੇ ਗਏ।
ਹੂੰ ਹੂੰ
ਮੈਂ ਨਹੀਂ ਕਹਿੰਦਾ ਕਿ ਕੰਮ ਨਹੀਂ ਹੋ ਸਕਦਾ, ਪਰ ਚੰਗਾ ਹੁੰਦਾ ਜੇ ਉਹ ਕੰਮ ਡਿਲੇ ਹੋ ਜਾਂਦਾ, ਬਾਹਲੀ ਗੱਲ ਨਹੀਂ ਸੀ ਮਹੀਨਾ ਦੋ ਮਹੀਨੇ, ਠੀਕ ਹੈ।
ਹਾਂ ਬਿਲਕੁਲ।
ਉਹ ਉਹ ਚੀਜ਼ ਦਾ ਫਰਕ ਪਿਆ। ਖਾਸ ਕਰਕੇ ਮੇਰੀ ਵੀ ਗੱਲ ਹੋਈ ਹੈ ਇੱਕ ਦੋ ਜਿਹੜੇ ਕੋਈ ਸਿੱਖ ਨੁਮਾਇੰਦੇ ਆ, ਸਿੱਖ ਪ੍ਰਚਾਰਕ ਨੇ, ਭਾਈਚਾਰੇ ਨਾਲ ਕੁਝ ਹੈਗੇ ਨੇ ਜਿਹੜੇ ਅਕਾਲੀ ਦਲ ਬਾਦਲ ਦੇ ਵਿਰੋਧ ਸੀਗੇ, ਤਾਂ ਉਹਨਾਂ ਨੇ ਇਸ ਚੀਜ਼ ਦਾ ਜਿਹੜਾ ਗੁੱਸਾ ਵੀ ਜ਼ਾਹਰ ਕੀਤਾ ਵੀ ਜਾਣਾ ਨਹੀਂ ਚਾਹੀਦਾ ਸੀਗਾ, ਕਿਉਂਕਿ ਇੱਥੇ ਤੱਕ ਸਿਰ ਧੜ ਦੀ ਬਾਜੀ ਲੱਗੀ ਹੋਈ ਹੈ, ਇੱਥੇ ਜਿਹੜਾ ਜ਼ਿੰਦਗੀ ਮੌਤ ਦਾ ਜਿਹੜਾ ਸਿਆਸੀ ਜਿਹੜਾ ਸਵਾਲ ਹੈ ਉਹ ਖੜਾ ਹੋਇਆ ਹੋਇਆ।
ਹੂੰ ਮੈਨੂੰ ਕਹਾ ਰੁਪਾਣਾ ਜੀ, ਆਪਾਂ ਨਾ ਮੈਨੂੰ ਲੱਗਦਾ ਕਿਉਂਕਿ ਜਿਹੜੇ ਬੁੱਧੀਜੀਵੀ ਹੁੰਦੇ ਨਾ, ਹਰ ਪਹਿਲੂ ਤੋਂ ਜਿਹੜੇ ਆਪਣੀ ਗੱਲਬਾਤ ਰੱਖਦੇ ਨੇ ਵੀ ਅਕਾਲੀ ਦਲ ਦਾ ਹੁਣ ਅੱਗੇ ਜਿਹੜਾ ਭਵਿੱਖ ਕੀ ਹੋਵੇਗਾ, ਕੀ ਵਾਕਈ ਜਿਹੜੇ ਦੋਨੇ ਧਿਰਾਂ ਨੇ ਉਹ ਇਕੱਠੀਆਂ ਹੋਣਗੀਆਂ, ਅੱਗੇ ਕੀ ਪ੍ਰੋਸੈਸ ਹੋਵੇਗਾ।
ਹੂੰ
ਜਿਹੜੇ ਬੁੱਧੀਜੀਵੀ ਨੇ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਪ੍ਰੋਫੈਸਰ ਮਨਜੀਤ ਸਿੰਘ, ਕਿਉਂਕਿ ਹਰ ਮਸਲੇ ਨੂੰ ਲੈ ਕੇ ਉਹ ਆਪਣੇ ਜਵਾਬ ਦਿੰਦੇ ਨੇ। ਕੀ ਕੁਝ ਕਿਹਾ ਅਕਾਲੀ ਦਲ ਦੇ ਮਸਲੇ ਨੂੰ ਲੈ ਕੇ, ਉਹ ਵੀ ਆਪਾਂ ਦਰਸ਼ਕਾਂ ਨੂੰ ਥੋੜਾ ਜਿਹਾ ਕਲਿੱਪ ਦਿਖਾ ਦਿੰਦੇ ਹਾਂ। ਚਲੋ ਪ੍ਰੋਫੈਸਰ ਸਾਹਿਬ, ਹੁਣ ਆਪਾਂ ਪੰਜਾਬ ਦੀ ਥੋੜੀ ਹੋਰ ਰਾਜਨੀਤੀ ਤੇ ਆਉਂਦੇ ਹਾਂ।
ਜੋ ਅਕਾਲੀ ਦਲ ਦੇ ਹਾਲਾਤ ਚੱਲ ਰਹੇ ਨੇ, ਤੁਸੀਂ ਦੇਖਿਆ ਹੀ ਹੈ, ਤੁਸੀਂ ਆਪਣੇ ਜ਼ਰੀਏ ਨਾਲ ਜ਼ਿਕਰ ਵੀ ਕਰਦੇ ਹੋ, ਅਕਾਲੀ ਜਿਹੜਾ ਦੋ ਧੜਿਆਂ ਦੇ ਵਿੱਚ ਵੰਡਿਆ ਹੋਇਆ। ਮੈਂ ਅਕਾਲੀ ਦਲ ਦੋ ਧੜਿਆਂ ਦੀ ਗੱਲ ਕਰ ਰਿਹਾ, ਇੱਕ ਜਿਹੜਾ ਸੁਧਾਰ ਲਹਿਰ ਦੀ ਗੱਲ ਕੀਤੀ ਆ, ਇੱਕ ਸੁਖਬੀਰ ਸਿੰਘ ਬਾਦਲ ਦਾ ਧੜਾ। ਬੇਸ਼ੱਕ ਅਕਾਲੀ ਦਲ ਬਹੁਤ ਜ਼ਿਆਦਾ, ਉਹ ਵਕਤ ਸੁਖਬੀਰ ਸਿੰਘ ਮਾਨ ਵਾਲਾ ਵੀ ਅਕਾਲੀ ਦਲ ਹੈ ਤੇ ਹੋਰ ਬਹੁਤ ਅਕਾਲੀ ਦਲ ਨੇ। ਕੀ ਲੱਗਦਾ ਜਿਹੜਾ ਦੋ ਧੜੇ ਨੇ, ਸੁਖਬੀਰ ਸਿੰਘ ਬਾਦਲ ਦਾ ਧੜਾ ਤੇ ਸੁਧਾਰ ਲਹਿਰ, ਕੀ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਦਾਂ ਦਾ ਹੋਵੇਗਾ ਕਿ ਸਰਵਾਈਵ ਕਰ ਸਕੇਗੀ ਜਾਂ ਇੱਕ ਪਲੇਟਫਾਰਮ ਦੇ ਉੱਪਰ ਆ ਸਕੇਗੀ, ਜਾਂ ਇੱਕ ਸੂਝ ਦੇ ਵਿੱਚ ਜਿਹੜੇ ਨਵੇਂ ਜਥੇਦਾਰ ਨੇ ਕਿ ਉਹਨਾਂ ਨੂੰ ਪਰੋ ਸਕਣਗੇ?
ਦੇਖੋ, ਜੇ ਇਹਨਾਂ ਸਾਰੇ ਹਾਲਾਤਾਂ ਦਾ ਜਿਹੜੇ ਆਪਾਂ ਗਲੋਬਲ ਵੀ ਕੀਤੇ ਆ, ਅਮਰੀਕਾ ਤੋਂ ਲੈ ਕੇ ਹੋਰਨਾਂ ਦੇਸ਼ਾਂ ਦੇ ਕੀਤੇ ਆ, ਯੂਕਰੇਨ ਦਾ ਵੀ ਕੀਤਾ, ਔਰ ਅਸੀਂ ਪੰਜਾਬ ਦੇ ਵੀ ਹਾਲਾਤ ਕੀਤੇ ਆ, ਹੁਣ ਵਾਲੀ ਸਰਕਾਰ ਦੇ ਵੀ ਕੀਤੇ, ਜੇ ਸਾਰਿਆਂ ਦਾ ਐਨਾਲਿਸਿਸ ਕਰ ਲਓ ਤੇ ਦੇਖੋ, ਮੈਨੂੰ ਲੱਗਦਾ ਪੰਜਾਬ ਲਈ ਪਹਿਲੀ ਗੱਲ ਤੇ ਆਪਾਂ ਨੂੰ, ਮੈਂ ਮੰਨਦਾ ਜਿਹੜੀ ਮੈਂ ਸ਼ੇਅਰ ਕਰ ਰਿਹਾ ਤੁਹਾਡੇ ਨਾਲ, ਕਿ ਸਾਨੂੰ ਆਪਣੀ ਖੇਤਰੀ ਪਾਰਟੀ ਮਜ਼ਬੂਤ ਚਾਹੀਦੀ।
ਹਾਂ ਬਿਲਕੁਲ ਬਿਲਕੁਲ ਹਾਂ ਬਿਲਕੁਲ। ਹੂੰ ਅੱਛਾ ਜੀ।
ਕਾਰਨ ਉਹਦਾ ਇਹ ਹੈ ਕਿ ਅਸੀਂ ਇੱਕ ਅਲੱਗ ਸੱਭਿਆਚਾਰ ਹਾਂ, ਸਾਡੀ ਅਲੱਗ ਹੋਂਦ ਆ। ਇੱਕ ਇੱਥੇ ਦੇਸ਼ ਦੀ ਘੱਟ ਗਿਣਤੀ ਜਿਹੜੀ ਆ, ਪੰਜਾਬ ਦੀ ਬਹੁ ਗਿਣਤੀ ਹੈ, ਸਿੱਖ ਪਾਪੂਲੇਸ਼ਨ ਹੈ।
ਹੂੰ
ਸਿੱਖ ਕੋਈ ਇਹੋ ਜਿਹਾ ਨਹੀਂਗਾ ਕਿ ਜਿਹੜਾ ਕਮਿਊਨਲ ਹੋਏ, ਜਿਹੜਾ ਫਿਰਕਾ ਪ੍ਰਸਤ ਮਾਈਂਡ ਹੋਵੇ, ਦੂਜਿਆਂ ਨੂੰ ਮਾਰਨਾ, ਘਟਾਉਣਾ, ਭਜਾਉਣਾ ਜਾਂ ਨੀਵਾਂ ਦਿਖਾਉਣਾ ਇਸ ਤਰ੍ਹਾਂ ਦਾ ਚਾਹੁੰਦਾ, ਤੇ ਸਾਰਿਆਂ ਨਾਲ ਸੱਜੇ ਸਾਂਝ ਸੰਝ ਸੱਭੇ ਸਾਂਝੀ ਵਾਲਤਾ ਚਾਹੁੰਦਾ, ਸਾਰਿਆਂ ਨਾਲ ਰਲ ਮਿਲ ਕੇ ਪਿਆਰ ਭਾਵਨਾ, ਸਗੋਂ ਜਿਹੜਾ ਕੋਈ ਪਿੱਛੇ ਰਹਿ ਗਿਆ ਉਹਨੂੰ ਕੰਧਿਆਂ ਤੇ ਚੁੱਕ ਕੇ ਨਾਲ ਲਿਜਾਣਾ ਚਾਹੁੰਦਾ।
ਹੂੰ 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 ਸੋ ਬਿਲਕੁਲ ਬਿਲਕੁਲ। ਲਾ ਲਾ
ਇਸ ਫਲਸਫੇ ਨੂੰ, ਇਸ ਸੋਚ ਨੂੰ ਪਨਪਣਾ ਚਾਹੀਦਾ, ਵਧਣਾ ਫੁੱਲਣਾ ਚਾਹੀਦਾ, ਇਸ ਪੋਲਿਟਿਕਸ ਨੂੰ ਵੀ ਵਧਣਾ ਫੁੱਲਣਾ ਚਾਹੀਦਾ। ਇਸ ਕਰਕੇ ਇਹ ਮਾਣਮੱਤਾ ਜਿਹੜਾ ਸਾਡਾ ਇਤਿਹਾਸ ਆ ਪੰਜਾਬੀਆਂ ਦਾ, ਉਹ ਬਚਦਾ ਤਾਂ ਆ ਜੇ ਅਸੀਂ ਆਪਣੀ ਵਿਲੱਖਣਤਾ ਬਚਦੀ, ਸਾਡੀ ਹੋਂਦ ਤਾਂ ਬਚਦੀ ਹੈ ਜੇ ਅਸੀਂ ਖੇਤਰੀ ਕੋਈ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਦੇ।
ਲਾ ਕਿਤਨੀ ਪਾਰਟੀ ਆ ਬਿਲਕੁਲ।
ਇਹਦੇ ਮੈਂ ਕਾਰਨ ਵੀ ਦੱਸ ਤੇ ਕਿਉਂ ਮੈਂ ਚਾਹੁੰਦਾ ਐਸ ਕਰਕੇ।
ਹੂੰ
ਫਿਰ ਉਹਦੇ ਚੋਂ ਖੇਤਰੀ ਪਾਰਟੀ ਤੇ ਇੱਕੋ ਹੀ ਬਚਦੀ ਹੈ, ਹੋਰ ਤੇ ਕੋਈ ਹੈ ਨਹੀਂ, ਅਕਾਲੀ ਬਚਦੇ।
ਬਿਲਕੁਲ ਹੈ ਨਹੀਂ।
ਹੁਣ ਬਹੁਤ ਸਾਰੇ ਬੰਦੇ ਸੱਜਣ ਮੈਨੂੰ ਗਾਲਾਂ ਕੱਢਣ, ਉਹ ਤੂੰ ਸੁਖਬੀਰ ਬਾਦਲ ਫਲਾਨਾ ਢਮਕਾਣਾ। ਮੈਂ ਕਿਹਾ ਮੈਨੂੰ ਪਹਿਲਾਂ ਇਹ ਦੱਸੋ ਵੀ ਸੰਤ ਕਿੱਥੋਂ ਪੈਦਾ ਕਰਨੇ ਆ? ਜਿਹੜੇ ਸੰਤ ਹੋਣਗੇ ਉਹ ਪੋਲਿਟਿਕਸ 'ਚ ਆਉਣਗੇ ਕਿਉਂ?
ਹੂੰ ਹੋਲੀ ਚ
ਜੇ ਆ ਗਏ ਤੇ ਉੱਥੇ ਬਚਣਗੇ ਕਿਵੇਂ? ਪੋਲਿਟਿਕਸ ਦੀ ਤੁਸੀਂ ਦੁਨੀਆ ਦੀ ਟਰੰਪ ਤੋਂ ਲੈ ਕੇ ਥੱਲੇ ਤੱਕ ਦੀ ਪੋਲਿਟਿਕਸ ਦੇ ਹਾਲਾਤ ਤੇ ਦੇਖੋ, ਉਹ ਤੇ ਬਘਿਆੜਾਂ ਦੀ ਲੜਾਈ ਆ। ਤੇ ਜੇ ਬਘਿਆੜਾਂ ਨੂੰ ਤੁਸੀਂ ਕਹੋ ਕਿ ਨਾ ਯਾਰ ਤੂੰ ਰੋਜ਼ ਇੰਨਾ ਪਾਪ ਕਰਦਾ ਹੋਵੇ, ਉਹ ਤੇ ਫਿਰ ਭੁੱਖਾ ਮਰ ਜੂ।
ਬਿਲਕੁਲ ਭੁੱਖਾ ਮਰ।
ਇਸ ਕਿਸਮ ਦੀ ਇਹ ਉਹ ਸੱਤਾ ਦੀ ਲੜਾਈ ਇੱਕ ਦੂਜੇ ਰਾਹ ਤੇ ਚੱਲਦੀ ਆ।
ਹੂੰ
ਇਸ ਲਈ ਜੇ ਪਾ ਲਾ ਕੇ ਦੇਖਿਆ ਜਾਏ ਤੇ ਸਾਡੇ ਕੋਲ ਅਕਾਲੀ ਦਲ ਹੀ ਹੈਗੇ।
ਹੂੰ
ਇਹ ਤੇ ਹੁਣ ਜਿਹੜੀਆਂ ਸਾਡੀਆਂ ਪੰਥਕ ਸੋਚ ਵਾਲੇ ਬੰਦੇ ਆ, ਉਹਨਾਂ ਨੇ ਸੋਚਣਾ ਕਿ ਅਸੀਂ ਆਪਣੀ ਖੇਤਰੀ ਪਾਰਟੀ ਜਿਹਦੇ ਵਿੱਚ ਕੇਂਦਰੀ ਏਜੰਸੀਆਂ ਆਪਣੀ ਦਖਲਅੰਦਾਜ਼ੀ ਦੇ ਨਾਲ ਕਿੰਨੇ ਉਹਨਾਂ ਦੇ ਟੁਕੜੇ ਟੁਕੜੇ ਟੁਕੜੇ, ਜਿਵੇਂ ਮੈਂ ਬਾਕੀ ਦੋ ਤਰ੍ਹਾਂ ਦੱਸੀਆਂ, ਜਾਤ ਪੱਧਰ ਤੇ ਵੰਡਣਾ, ਫਿਰ ਉਹਨਾਂ ਨੂੰ ਧਰਮ ਪੱਧਰ ਤੇ ਵੰਡਣਾ, ਤੇ ਤੀਜੀ ਵੰਡਿਆ ਕਿ ਜਿਹੜੀ ਪੰਥਕ ਵੋਟ ਆ ਉਹਨੂੰ ਛਿੰਨ ਬਿੰਨ ਕਰਨਾ।
ਹੂੰ ਹੂੰ ਅੱਛਾ।
ਇਹ ਵੀ ਕੇਂਦਰ ਤੋਂ ਆ, ਇਹ ਕੋਈ ਆਪਣੀ ਲੋਕਲ ਨਹੀਂ ਹੈ।
ਹੂੰ
ਜੇ ਤੁਹਾਨੂੰ ਜੇ ਤੁਸੀਂ ਡੀਪਰ ਐਨਾਲਿਸਿਸ ਕਰੋਗੇ, ਢੀਂਡਸੇ ਕਿੱਥੋਂ ਆਏ ਜੀ, ਕਿੰਨੇ ਕੁ ਲੈ ਕੇ ਆਏ, ਕੌਣ ਲੈ ਕੇ ਆਇਆ, ਪਤਾ ਹੀ ਹੈ ਪਿਓ ਪੁੱਤ।
ਹਾਂ ਇੱਧਰ ਹੀ ਹੈ, ਹਾਂ ਬਿਲਕੁਲ, ਹਾਂ ਬਿਲਕੁਲ,
ਇਹ ਤੇ ਜੀ ਪਰਿਵਾਰਵਾਦ ਆ, ਪਰ ਪਰਿਵਾਰ ਮੈਨੂੰ ਇੱਕ ਵੀ ਪੰਜਾਬ ਇੰਡੀਆ ਦੀ ਪਾਰਟੀ ਦੱਸ ਦਿਓ ਜਿੱਥੇ ਪਰਿਵਾਰਵਾਦ ਨਹੀਂ।
ਇਹ ਪਰਿਵਾਰਵਾਦ ਨਹੀਂ ਹੈ ਜੀ।
ਅਮਰਜੀਤ, ਹੁਣ ਆਪਾਂ ਜਿਹੜੀ ਸ਼ੁਰੂ 'ਚ ਗੱਲ ਕੀਤੀ ਸੀ ਆਨਲਾਈਨ ਭਰਤੀ, ਵੈਸੇ ਬਹੁਤ ਗਿਣਤੀ ਸਿਆਸੀ ਪਾਰਟੀਆਂ ਅੱਜ ਕੱਲ੍ਹ ਆਨਲਾਈਨ ਭਰਤੀ ਕਰ ਲਿਆ।
ਹੂੰ
ਅੱਜ ਕੱਲ੍ਹ ਦਾ ਜ਼ਮਾਨਾ ਮਿਸ ਕਾਲ ਦਾ ਵੀ ਆ ਗਿਆ।
ਬਿਲਕੁਲ,
ਉਹ ਕਹਿੰਦੇ ਤੁਸੀਂ ਸਾਡੇ ਨੰਬਰ ਤੇ ਮਿਸ ਕਾਲ ਮਾਰੋ ਤੇ ਤੁਸੀਂ ਮੈਂਬਰ ਬਣ ਗਏ।
ਅਸੀਂ ਜੁਆਇਨ ਮੈਂਬਰ ਬਣ ਗਏ, ਠੀਕ ਹੈ।
ਠੀਕ, ਮੈਨੂੰ ਹੁਣ ਆਪਾਂ ਪਹਿਲਾਂ ਫਿਰ ਉੱਥੇ ਹੀ ਆ ਗਏ ਉਸੇ ਚੈਪਟਰ ਤੇ ਕਿ ਜਿਹੜੀ ਬਾਗੀ ਧੜਾ ਭਰਤੀ ਕਰ ਰਿਹਾ, ਹੋ ਸਕਦਾ ਉਹਨਾਂ ਨੂੰ ਕਿਤੇ ਨਾ ਕਿਤੇ ਚੀਜ਼ ਆਪਾਂ ਜਿਵੇਂ ਕਹਿੰਦੇ ਆ ਵੀ ਦਿਲ ਦੇ ਵਿੱਚ ਵੀ ਆ ਜਾਂਦੀ ਹੈ ਤੇ ਆਪਣੇ ਦਿਮਾਗ ਦੇ ਵਿੱਚ ਠਣਕਦੀ ਰਹਿੰਦੀ ਹੈ ਵੀ ਸ਼ਾਇਦ ਆਪਾਂ ਆਨਲਾਈਨ ਤੋਂ ਪਿੱਛੇ ਰਹਿ ਗਏ, ਇਸ ਕਰਕੇ ਆਪਣੀ ਭਰਤੀ ਮੁਹਿੰਮ ਸਲੋ ਚੱਲ ਰਹੀ ਆ।
ਹੂੰ
ਠੀਕ,
ਇੱਕ ਰਬਾਨਾ ਜੀ ਇਹ ਵੀ ਹੈ, ਤੁਹਾਡੇ ਨਾਲ ਐਡ ਕਰ ਰਿਹਾ, ਕਿਉਂਕਿ ਨਾ ਅੱਜ ਕੱਲ੍ਹ ਨਾ ਹਰ ਇੱਕ ਬੰਦੇ ਕੋਲ ਸਮਾਂ ਨਹੀਂ ਹੈ ਵੀ ਹਰ ਇੱਕ ਬੰਦਾ ਕਹਿੰਦਾ ਵੀ ਅੱਜ ਕੱਲ੍ਹ ਹਰ ਇੱਕ ਬੰਦੇ ਕੋਲ ਲੈਪਟਾਪ ਹੈ, ਫੋਨ ਹੈ, ਅਗਲਾ ਆਨਲਾਈਨ ਜਿਹੜਾ ਰਿਚਾਰਜ ਵੀ ਕਰਵਾਉਂਦਾ, ਸਾਰਾ ਕੁਝ ਨੈੱਟ ਤੇ ਦੇਖਦਾ।
ਹੂੰ
ਅਗਲਾ ਕਹਿੰਦਾ ਆਧਾਰ ਕਾਰਡ ਵੀ, ਅੱਜ ਕੱਲ੍ਹ ਤਾਂ ਲੋਕਾਂ ਦੀ ਜੇਬ ਦੇ ਵਿੱਚ ਆਧਾਰ ਕਾਰਡ ਵੀ ਨਹੀਂ ਹੈਗਾ, ਉਹ ਵੀ ਜਿਹੜਾ ਫੋਨ ਦੇ ਵਿੱਚ ਹੈ।
ਉਹ ਵੀ ਫੋਨ ਦੇ ਵਿੱਚ ਆਪਾਂ, ਹਾਂ, ਉਹ ਸਾਰਾ ਕੁਝ ਡੀਜੀ ਲੋਕਰ 'ਚ ਸਰਕਾਰ ਨੇ ਅਪਰੂਵਡ ਕੀਤਾ ਹੋਇਆ, ਡੀਜੀ ਲੋਕਰ 'ਚ ਕੋਈ ਵੀ ਚੀਜ਼ ਆਰਸੀ ਅਪਰੂਵ ਕਰ ਸਕਦੇ ਹੋ।
ਅਗਲਾ ਬਿਲਕੁਲ ਅਗਲਾ ਸੋਚਦਾ ਵੀ ਚਲੋ ਜੇਕਰ ਭਰਤੀ ਮੁਹਿੰਮ, ਹਾਂ ਬਿਲਕੁਲ,
ਹੁਣ ਆਨਲਾਈਨ ਪ੍ਰਕਿਰਿਆ ਸ਼ੁਰੂ ਹੋ ਰਹੀ ਹੈ।
ਹੂੰ
ਆਨਲਾਈਨ ਪ੍ਰਕਿਰਿਆ ਦੇ ਵਿੱਚ ਕੀ ਹੈ ਕਿ form online, Aadhaar card scan ਕਰਕੇ, ਫੋਟੋ ਖਿੱਚ ਕੇ, ਕ੍ਰੌਪ ਕਰਕੇ ਉਹ ਵੀ ਆਨਲਾਈਨ, ਤੇ ਤੁਸੀਂ ਅਕਾਲੀ ਦਲ ਜਿਹੜੀ ਨਵੀਂ ਭਰਤੀ ਹੋ ਰਹੀ ਹੈ ਉਹਦੇ ਮੈਂਬਰ ਬਣ ਸਕਦੇ ਹੋ।
ਹੂੰ ਬਣ ਸਕਦੇ ਬਿਲਕੁਲ,
ਤੁਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੋ, ਭਾਰਤ ਦੇ ਕਿਸੇ ਵੀ ਕੋਨੇ ਤੇ ਬੈਠੇ ਹੋ, ਜਿੱਥੇ ਪੰਜ ਮੈਂਬਰੀ ਕਮੇਟੀ ਨਹੀਂ ਪਹੁੰਚ ਸਕਦੀ, ਜਿੱਥੇ ਡੈਲੀਗੇਟ ਨਹੀਂ ਪਹੁੰਚ ਸਕਦਾ, ਮੈਂਬਰ ਆਗੂ ਨਹੀਂ ਪਹੁੰਚ ਸਕਦਾ, ਤੁਸੀਂ ਉਹਦੀ ਮੈਂਬਰਸ਼ਿਪ ਲੈ ਸਕਦੇ ਹੋ।
ਹੂੰ ਬਿਲਕੁਲ
ਉਹ ਆਪਾਂ ਥੋੜੀ ਜਿਹੀ ਗੱਲਬਾਤ ਮੇਰੀ ਹੋਈ ਹੈ, ਜਿਹੜੇ ਅਕਾਲੀ ਦਲ ਤੋਂ ਬਾਗੀ ਹੋ ਗਏ ਕਰਨੈਲ ਸਿੰਘ ਪੀਰ ਮੁਹੰਮਦ, ਉਹਨਾਂ ਨੇ ਇਹਦੇ ਬਾਰੇ ਜ਼ਿਕਰ ਕੀਤਾ, ਥੋੜਾ ਜਿਹਾ ਮੇਰੇ ਨਾਲ ਗੱਲਬਾਤ ਕਰਦੇ ਹਾਂ ਤੇ ਉਹ ਵੀ ਆਪਾਂ ਦਰਸ਼ਕਾਂ ਨੂੰ ਜਿਹੜਾ ਹੈਗਾ ਉਹ ਦਿਖਾ ਦਿੰਦੇ ਹਾਂ।
ਜੀ।
ਕੋਈ ਤੁਹਾਡੇ ਵੱਲੋਂ ਸਪੈਸ਼ਲ ਮੰਗ, ਜਿਵੇਂ ਹਲਕਾ ਵਾਈਜ਼ ਹੁੰਦਾ ਵੀ ਇਹ ਹਲਕੇ 'ਚ ਮੇਰੀ ਜ਼ਿੰਮੇਵਾਰੀ ਲਾਓ ਜਾਂ ਇਹ ਹਲਕਾ ਮੈਨੂੰ ਦਿਓ,
ਦੇਖੋ, ਉਹ ਜਿਹੜੀ ਜ਼ਿੰਮੇਵਾਰੀ ਵੇਖੋ ਜਿਸ ਏਰੀਏ ਨਾਲ ਤੁਸੀਂ ਬਿਲੋਂਗ ਕਰਦੇ ਹੋ, ਜਿਵੇਂ ਮੇਰਾ ਜੀਰਾ ਹਲਕਾ ਹੈ, ਮੈਂ ਚੰਡੀਗੜ੍ਹ ਦੇ ਵਿੱਚ ਵੀ ਰਹਿੰਦਾ, ਹਾਂਜੀ, ਉਹ ਜਿੱਥੇ ਵੀ ਮਹਿਸੂਸ ਕਰਨਗੇ ਜਾਂ ਪੰਜਾਬ ਦੇ, ਕਿਉਂਕਿ ਮੈਨੂੰ ਵੀ ਪੈਂਤੀ ਸਾਲ ਹੋ ਗਏ ਪੰਥਕ ਸਭਾ ਦੇ ਵਿੱਚ ਵਿਚਰਦਿਆਂ, ਮੇਰੇ ਸਾਥੀ ਸਹਿਯੋਗੀ ਅਲੱਗ-ਅਲੱਗ, ਕੋਈ ਪਟਿਆਲੇ 'ਚ ਬੈਠਾ, ਕੋਈ ਸੰਗਰੂਰ 'ਚ ਬੈਠਾ, ਕੋਈ ਫਰੀਦਕੋਟ 'ਚ ਬੈਠਾ, ਮਤਲਬ ਕਿ ਪੰਜਾਬ ਦੇ ਸਾਰੇ ਚੌਵੀ ਪੱਚੀ ਜ਼ਿਲ੍ਹਿਆਂ ਦੇ ਵਿੱਚ ਉਹ ਬੈਠੇ ਹੋਏ ਨੇ। ਦੇਸ਼ ਦੁਨੀਆ ਦੇ ਵਿੱਚ ਜਦੋਂ ਹੁਣ ਇੱਕੀ ਤਰੀਕ ਤੋਂ ਜਿਹੜੀ ਆਨਲਾਈਨ ਭਰਤੀ ਵੀ ਸ਼ੁਰੂ ਹੋ ਰਹੀ ਹੈ, ਖਾਸ ਕਰਕੇ ਐਨ ਆਰ ਆਈ ਭਾਈਚਾਰੇ ਲਈ, ਤਾਂ ਉਹਦੇ ਵਿੱਚ ਜੋ ਪੰਜ ਮੈਂਬਰੀ ਕਮੇਟੀ ਵੱਲੋਂ ਇੱਕ ਵੈਬਸਾਈਟ ਤਿਆਰ ਕੀਤੀ ਜਾ ਰਹੀ ਹੈ, ਉਹਨੂੰ ਸ਼ਾਇਦ ਇੱਕੀ ਤਰੀਕ ਨੂੰ ਲਾਂਚ ਕਰ ਦੇਣਗੇ ਔਰ ਉਹਦੇ ਰਾਹੀਂ ਜਿਹੜਾ ਹੈ ਉਹ ਇੱਕ ਮੈਂਬਰਸ਼ਿਪ ਡਰਾਈਵ ਜਿਹੜੀ ਹੈ ਆਨਲਾਈਨ, ਕਿਉਂਕਿ ਕੋਈ ਵੀ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠਾ ਬੰਦਾ ਜਿਹੜਾ ਤਿਉ ਕਰਦਾ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਆਪਣੀ ਖੇਤਰੀ ਪਾਰਟੀ ਨੂੰ, ਉਹ ਉਹਦਾ ਮੈਂਬਰ ਬਣ ਸਕਦਾ।
ਇਹ ਪੰਜ ਮੈਂਬਰੀ ਕਮੇਟੀ ਵੱਲੋਂ ਹੂੰ ਉਹ ਫਿਰ ਆਨਲਾਈਨ ਪੰਜਾਬ 'ਚ ਵੀ ਕਰਨ ਚ ਕੋਈ ਵੀ ਲੈ ਸਕਦਾ।
ਉਹ ਦੇਖੋ, ਉਹਦੇ ਤੇ ਕੋਈ ਰੁਕਾਵਟ ਥੋੜ੍ਹਾ, ਕੋਈ ਵੀ ਕਿਤੋਂ ਮੈਂਬਰ ਬਣ ਸਕਦਾ। ਉਹਦੇ ਲਈ ਉਹਨੂੰ ਆਪਣਾ ਡਾਟਾ ਦੇਣਾ ਪਵੇਗਾ, ਉਹਨੂੰ ਆਪਣਾ ਆਧਾਰ ਕਾਰਡ ਉਹਦੇ 'ਚ ਸਬਮਿਟ ਕਰਨਾ ਪਵੇਗਾ, ਉਹਨੂੰ ਆਪਣੀ ਪਹਿਚਾਣ ਦੱਸਣੀ ਪਏਗੀ ਔਰ ਕਮਿਟਮੈਂਟ ਜਿਹੜੀ ਵਿੱਚ ਜੋ ਹੈ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਬਣਨ ਲਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਪਰਨਾਇਆ ਹੋਇਆ ਤੇ ਮੈਂ ਮਹਿਸੂਸ ਕਰਦਾ ਕਿ ਖੇਤਰੀ ਪਾਰਟੀ ਲਈ ਮੈਂ ਇਸ ਦਾ ਮੈਂਬਰ ਬਣ ਕੇ ਆਪਣੀ ਭੂਮਿਕਾ ਨਿਭਾਵਾਂ। ਉਹ ਜੋ ਵੀ ਉਹਦੇ 'ਚ ਪਰਫਾਰਮੈਂਸ ਹੋਏਗਾ, ਉਹਨੂੰ ਜਦੋਂ ਪ੍ਰਵਾਨ ਕਰੇਗਾ ਤਾਂ ਉਹਦਾ ਬਕਾਇਦਾ ਉਹ ਉਹਨੂੰ ਸਬਮਿਟ ਕਰੇਗਾ ਆਪਣੇ ਸਾਰੇ ਡਾਕੂਮੈਂਟ ਪ੍ਰੂਫ ਲਾ ਕੇ, ਤਾਂ ਉਹਦਾ ਮੈਂਬਰ ਬਣ ਜਾਏਗਾ।
ਦੇਖੋ, ਕਰਨੈਲ ਸਿੰਘ ਪੀਰ ਮੁਹੰਮਦ ਇਹ ਗੱਲ ਕਹੇਗੇ ਕਿ ਆਨਲਾਈਨ ਪ੍ਰਕਿਰਿਆ ਸ਼ੁਰੂ ਹੋ ਰਹੀ ਹੈ, ਚੰਗੀ ਗੱਲ ਹੈ ਜੇ ਆਨਲਾਈਨ ਪ੍ਰਕਿਰਿਆ ਸ਼ੁਰੂ ਹੋਣ ਦੇ ਨਾਲ ਭਰਤੀ ਵੱਧ ਜਾਵੇ।
ਹੂੰ
ਹੁਣ ਪ੍ਰੋਗਰਾਮ ਜਿਹੜਾ ਬਾਗੀ ਧੜੇ ਦਾ ਹੋ ਰਿਹਾ, ਲੁਧਿਆਣੇ ਵੀ ਹੋਇਆ, ਜਲੰਧਰ ਵੀ ਹੋਇਆ, ਪੰਜਾਬ 'ਚ ਹਰ ਕੋਨੇ ਤੇ ਹੋਇਆ, ਪਟਿਆਲੇ 'ਚ ਵੀ ਹੋਇਆ, ਆਪਾਂ ਹੀ ਕਈ ਵਾਰ ਪ੍ਰੋਗਰਾਮ ਕੀਤੇ ਆ।
ਹੂੰ ਬਿਲਕੁਲ। ਹਾਂ ਬਿਲਕੁਲ ਬਿਲਕੁਲ।
ਹੁਣ ਮੰਨ ਲਓ ਜ਼ਿਲ੍ਹਾ ਪਟਿਆਲਾ ਹੈ, ਜੇ ਆਪਾਂ ਉਦਾਹਰਨ ਦੇ ਤੌਰ ਤੇ ਲਾ ਲਈਏ, ਜ਼ਿਲ੍ਹਾ ਪਟਿਆਲਾ ਰਾਜਪੁਰਾ ਤੋਂ ਅੱਗੇ ਬਨੂੜ ਕੋਲੋਂ ਸ਼ੁਰੂ ਹੁੰਦਾ ਤੇ ਉਹ ਖਨੌਰੀ ਤਾਂ ਦੇ ਨੇੜੇ ਤੇੜੇ ਜਾ ਪਹੁੰਚਦਾ, ਤੇ ਇਧਰੋਂ ਹਰਿਆਣੇ ਦੀ ਪੂਰੀ ਬੈਲਟ ਹੈ, ਤੇ ਇਧਰੋਂ ਨਾਭੇ ਦੇ ਪਰਲੇ ਪਾਸੇ ਜਦੋਂ ਮਲੇਰਕੋਟਲੇ ਥੋੜਾ ਜਿਹਾ ਇੱਧਰ ਰਹਿ ਜਾਂਦਾ, ਪਿੰਡਾਂ ਨੂੰ ਹੋ ਕੇ ਗਿਆ, ਜਿਹੜਾ ਜ਼ਿਲ੍ਹਾ ਪਟਿਆਲੇ ਦਾ ਹੈਗਾ।
ਮੁਰਦਾ ਬਿਲਕੁਲ। ਬੈਲਟ ਹੈ, ਬਿਲਕੁਲ। ਜੀ।
ਹੁਣ ਪ੍ਰੋਗਰਾਮ ਜ਼ਿਲ੍ਹੇ ਪਟਿਆਲੇ ਦਾ ਹੋਇਆ ਸਮਾਣੇ 'ਚ, ਕਾਫੀ ਦਿਨ ਪਹਿਲਾਂ ਹੋਇਆ ਸੀ।
ਹੂੰ ਬਿਲਕੁਲ। ਹੂੰ
ਹੁਣ ਇਹ ਆਪਾਂ ਇਹ ਦੇਖੀਏ ਕਿ ਜਿਹੜੀ ਉੱਥੇ ਭਰਤੀ ਮੁਹਿੰਮ ਸ਼ੁਰੂ ਹੋਈ, ਰਾਜਪੁਰੇ ਦਾ ਕੋਈ ਵੀ ਵਿਅਕਤੀ ਉੱਥੇ ਭਰਤੀ ਮੁਹਿੰਮ ਪਰਚੀ ਨਹੀਂ ਕਟਾਉਣ ਜਾਏਗਾ।
ਬਿਲਕੁਲ ਠੀਕ ਹੈ।
ਜਿਹੜਾ ਤਾਂ ਤੁਹਾਡੇ ਨਾਲ ਨਿੱਜੀ ਜੁੜਿਆ ਹੋਇਆ ਉਹ ਤੁਹਾਡੇ ਨਾਲ ਜਾਏਗਾ, ਜਿੰਨਾ ਇਕੱਠ ਸੀਗਾ ਉਹਨੇ ਕਨੇ ਆਪਣੀ ਮੈਂਬਰਸ਼ਿਪ ਲੈ ਲਈ।
ਹਾਂ, ਕਰ ਲਈ, ਬਿਲਕੁਲ।
ਜਿਹੜਾ ਖਨੌਰੀ ਕੋਲੋਂ ਆ ਉਹ ਸਪੈਸ਼ਲ ਉੱਥੇ ਤੁਹਾਡੀ ਮੈਂਬਰਸ਼ਿਪ ਲੈਣ ਨਹੀਂ ਆਏਗਾ।
ਨਹੀਂ ਜਾਏਗਾ, ਬਿਲਕੁਲ।
ਕੋਈ ਸਟੂਡੈਂਟ ਹੈ, ਪੜ੍ਹਦਾ, ਉਹਨੇ ਵੀ ਤੁਹਾਡੀ ਮੈਂਬਰਸ਼ਿਪ ਲੈਣੀ ਹੈ।
ਹੂੰ
ਕੋਈ ਨੌਕਰੀ ਕਰਦਾ, ਉਹਨੇ ਵੀ ਤੁਹਾਡੀ ਮੈਂਬਰਸ਼ਿਪ ਲੈਣੀ ਆ।
ਬਿਲਕੁਲ।
ਔਰ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸ ਰਿਹਾ, ਜਿੰਨੇ ਮੈਂਬਰ ਅਕਾਲੀ ਦਲ ਬਾਦਲ ਨੇ ਬਣਾਏ,
ਹੂੰ
ਉਹ ਜ਼ਰੂਰੀ ਨਹੀਂ ਕਿ ਸਾਰੇ ਮੈਂਬਰ ਅਕਾਲੀ ਦਲ ਬਾਦਲ ਨਾਲ ਜੁੜ ਗਏ। ਜਿੰਨੇ ਮੈਂਬਰ ਪੰਜ ਮੈਂਬਰੀ ਕਮੇਟੀ ਬਣਾ ਰਹੀ ਹੈ, ਚਾਹੇ ਆਧਾਰ ਕਾਰਡ ਹੀ ਕਿਉਂ ਨਾ ਹੋਵੇ, ਇਹ ਜ਼ਰੂਰੀ ਨਹੀਂ ਕਿ ਸਾਰੇ ਮੈਂਬਰ ਇਹਨਾਂ ਦੇ ਨਾਲ ਇਕੱਠੇ ਹੋ ਗਏ।
ਹੂੰ ਸਹਿਮਤ
ਕਈ ਵਾਰੀ ਕਿਸੇ ਦਾ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਆਪਾਂ ਡੇਲੀ ਮਿਲਣਾ, ਕਿਸੇ ਦਾ ਮਨ ਰੱਖਣ ਦੇ ਲਈ ਵੀ ਉਹਨੂੰ ਕਹਿੰਦੇ ਚੱਲ ਮੈਂਬਰ ਬਣਾ ਦੇ, ਕਹਿੰਦਾ ਭਰ ਦੇ ਫਾਰਮ,
ਹਾਂ, ਵੀ ਇੱਥੇ ਕਿਹੜਾ ਕੁਝ ਹੋਣਾ, ਬਿਲਕੁਲ ਠੀਕ ਹੈ, ਚਾਹੇ ਅੰਦਰੋਂ ਹੋਰ ਪਾਰਟੀ ਦਾ ਹੋਵੇ।
ਉਹਦੇ ਕਿਹੜਾ ਸ਼ੋਅ ਹੈ ਅੰਦਰੋਂ ਕੁਛ ਹੈ। ਆਮ ਆਦਮੀ ਪਾਰਟੀ ਦੀ ਮੈਂਬਰਸ਼ਿਪ ਵੀ ਲੈ ਲਈ, ਅਕਾਲੀ ਦਲ ਦੀ ਵੀ ਲੈ ਲਈ, ਕਾਂਗਰਸ ਨੇ ਕਹਤਾ ਉਹਦੀ ਵੀ ਲੈ ਲਈ।
ਹੂੰ
ਜੇ ਹੁਣ ਮੈਂ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਗੱਲ ਕਰਾਂ, ਉਹ ਕਹਿੰਦਾ ਸਾਡੀ ਛੱਬੀ ਲੱਖ ਭਰਤੀ ਹੈ, ਮਤਲਬ ਇਹ ਕਿ ਛੱਬੀ ਲੱਖ ਭਰਤੀ ਪੂਰੇ ਦੁਨੀਆ ਦੇ ਵਿੱਚ, ਮੰਨ ਲਓ ਵੀ ਸਪੋਜ਼ ਕਰੋ ਕਿ ਪੂਰੇ ਪੰਜਾਬ 'ਚ ਵੀਹ ਲੱਖ ਹੈ, ਤੇ ਤੁਸੀਂ ਇੱਕ ਰੈਲੀ ਇਕੱਠੀ ਕਰਕੇ ਵੀਹ ਲੱਖ ਬੰਦਾ ਇਕੱਠਾ ਕਰੋ, ਠੀਕ ਕਿੱਡਾ ਹੋਏਗਾ?
ਹਾਂ ਕਰੋ, ਬਿਲਕੁਲ। ਪੰਜਾਬ ਦੇ, ਅੱਛਾ, ਪੂਰੇ ਭਾਰਤ। ਹੂੰ ਹਾਂ, ਠੀਕ ਹੈ, ਤਾਂ ਕਿੱਡਾ ਹੋ ਜਾਏਗਾ?
ਜੇ ਭਾਰਤੀ ਜਨਤਾ ਪਾਰਟੀ ਕਹਿੰਦੀ ਹੈ ਸਾਡੀ ਪੰਦਰਾਂ ਲੱਖ ਮੈਂਬਰਸ਼ਿਪ ਹੈ ਜਾਂ ਅਠਾਰਾਂ ਲੱਖ ਹੈ ਜਾਂ ਬਾਰਾਂ, ਉਹਨਾਂ ਕੋਲ ਤੁਸੀਂ ਇੱਕ ਰੈਲੀ ਕਰਕੇ ਬਾਰਾਂ ਲੱਖ ਬੰਦਾ ਇਕੱਠਾ ਕਰਕੇ ਦਿਖਾਓ, ਇਹ ਅੱਧਾ ਹੀ ਕਰ ਦਿਓ।
ਹਾਂ ਬਿਲਕੁਲ ਠੀਕ ਹੈ, ਅੱਧਾ ਹੀ ਕਰ ਦੋ, ਛੇ ਲੱਖ ਤਾਂ ਵੀ ਬਹੁਤ ਹੁੰਦਾ ਹੈ।
ਇਸੇ ਤਰ੍ਹਾਂ ਜਿਹੜੇ ਬਾਗੀ ਧੜਾ ਜੇ ਇਹ ਗੱਲ ਇਹ ਕਹੇ ਕਿ ਅਸੀਂ ਵੀਹ ਲੱਖ ਪਰਚੀ ਵੰਡੀ ਹੈ ਤੇ ਸਾਡਾ ਉੱਨੀ ਲੱਖ ਮੈਂਬਰ ਬਣ ਗਿਆ, ਉਹ ਕਹੋ ਤੁਸੀਂ ਇੱਕ ਰੈਲੀ ਕਰਕੇ ਤੁਸੀਂ ਉੱਨੀ ਦਾ ਕਿ ਨੌ ਲੱਖ ਬੰਦਾ ਇਕੱਠਾ ਕਰਕੇ ਦਿਖਾਓ।
ਹੂੰ ਠੀਕ ਹੈ।
ਗੱਲ ਮੈਂਬਰਸ਼ਿਪ ਤੇ ਉਹ ਤਾਂ ਇੱਕ ਲੋਕਾਂ ਨੂੰ ਦਿਖਾਉਣਾ ਹੈ, ਉਹ ਇੱਕ ਦਿਖਾਵਾ ਹੈ ਕਿ ਸਾਡੀ ਇੰਨੀ ਮੈਂਬਰਸ਼ਿਪ ਹੈ।
ਹੂੰ
ਜਦੋਂ ਗੱਲ ਇਕੱਠ ਤੇ ਆ ਜਾਂਦੀ ਹੈ, ਗੱਲ ਲੋਕਾਂ ਨੂੰ ਇਕੱਠੇ ਕਰਨ ਦੀ ਆ ਜਾਂਦੀ ਹੈ, ਹਰ ਬੰਦੇ ਕੋਲ ਟਾਈਮ ਨਹੀਂ।
ਬਿਲਕੁਲ। ਨਾ ਬਿਲਕੁਲ।
ਰੈਲੀਆਂ ਦੇ ਵਿੱਚ ਆਪਾਂ ਦੇਖਿਆ ਜਦੋਂ ਵੱਡਿਆਂ ਵੱਡਿਆਂ ਰੈਲੀ ਇਕੱਠ ਸੀਐਮ ਪੀਐਮ ਦੀ ਹੁੰਦੀ ਆ, ਉੱਥੇ ਵੀ ਬੰਦਾ ਦੋ ਹਜ਼ਾਰ ਪੰਜ ਹਜ਼ਾਰ ਹੀ ਹੁੰਦਾ।
ਬਿਲਕੁਲ
ਠੀਕ ਹੈ, ਬੇਸ਼ੱਕ ਭਰਤੀ ਜਿੰਨੀ ਹੋਵੇ, ਉਹ ਵੀ ਬਾਹਰਲੇ ਕਈ ਵਾਰ ਸਟੇਟਾਂ ਤੋਂ ਲਿਆਉਣਾ ਪੈਂਦਾ।
ਬਿਲਕੁਲ ਬਿਲਕੁਲ।
ਜੇਕਰ ਪੰਜਾਬ ਵਿੱਚ ਤੁਹਾਡੀ ਪਟਿਆਲੇ ਰੈਲੀ ਹੈ ਜਾਂ ਰਾਜਪੁਰੇ ਚੰਡੀਗੜ੍ਹ ਆ, ਤੁਹਾਡਾ ਹਰਿਆਣਾ ਹਿਮਾਚਲ ਪੰਜਾਬ ਸਾਰਾ, ਤਾਂ ਖਿੱਚ ਕੇ ਤੁਹਾਡੇ ਕੋਲ ਪੰਜ ਹਜ਼ਾਰ ਬੰਦਾ ਹੁੰਦਾ, ਦਿਹਾੜੀ ਤੇ ਲੈ ਕੇ ਆਉਣੇ ਪੈਂਦੇ ਆ।
ਹਾਂ, ਜਾਂ ਫਿਰ ਦਿਹਾੜੀ ਤੇ ਲੈ ਕੇ ਆਣੇ ਪੈਂਦੇ ਆ।
ਤਾਂ ਇਸ ਕਰਕੇ ਜਿਹੜੀ ਕਿ ਮੈਂਬਰਸ਼ਿਪ ਹੈ ਇੱਕ ਖਾਨਾ ਪੂਰਤੀ ਹੈ। ਠੀਕ ਹੈ, ਮੈਂਬਰਸ਼ਿਪ ਕਰਨੀ ਚਾਹੀਦੀ ਹੈ। ਹੁਣ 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 ਤਾਂ ਸਿਰ ਧੜ ਦੀ ਬਾਜੀ ਲੱਗੀ ਹੋਈ ਹੈ।
ਹੂੰ
ਜੇ ਅਕਾਲੀ ਦਲ ਬਾਦਲ ਕਹਿ ਰਿਹਾ ਸਾਡੀ ਛੱਬੀ ਲੱਖ ਦੀ ਹੈ ਤੇ ਬਾਗੀ ਧੜਾ ਕਹਿੰਦਾ ਵੀ ਲੋਕ ਸਾਨੂੰ ਚਾਹੁੰਦੇ ਆ, ਉਹ ਭਗੌੜੇ ਆ, ਤਾਂ ਫਿਰ ਜਿਹਨੂੰ ਲੋਕ ਚਾਹੁੰਦੇ ਆ ਉਹਦੀ ਛੱਬੀ ਨਾਲੋਂ ਤਾਂ ਛੱਤੀ ਹੋਣੀ ਚਾਹੀਦੀ ਹੈ ਤੇ ਛੱਬੀ ਨਾਲੋਂ ਅਠਾਈ ਹੋਣੀ ਚਾਹੀਦੀ ਹੈ ਜਾਂ ਤੀਹ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ ਠੀਕ ਹੈ।
ਠੀਕ। ਔਰ ਇੱਕ ਹੋਰ ਜਿਹੜਾ ਛੇ ਮਹੀਨਿਆਂ ਦਾ ਸਮਾਂ ਦਿੱਤਾ ਸ੍ਰੀ ਅਕਾਲ ਤਖਤ ਸਾਹਿਬ ਨੇ ਆ, ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਕੋਈ ਕਿੰਤੂ ਪਰੰਤੂ ਨਹੀਂ, ਜੋ ਕਹਿਤਾ ਸਿਰ ਮੱਥੇ ਪ੍ਰਵਾਨ।
ਬਿਲਕੁਲ। ਨਹੀਂ ਹੂੰ
ਪਰ ਮੈਂ ਇੰਨਾ ਕੁ ਥੋੜਾ ਜਿਹਾ ਇਹ ਗੱਲ ਜ਼ਰੂਰ ਕਰਦੇ ਹਾਂ ਕਿ ਜੇਕਰ ਉਹ ਸਮਾਂ ਘੱਟ ਹੁੰਦਾ, ਜੇ ਉਹ ਸਮਾਂ ਘੱਟ ਹੁੰਦਾ ਤਾਂ ਚੰਗੀ ਗੱਲ ਸੀ, ਕਿਉਂਕਿ ਥੋੜੇ ਸਮੇਂ ਦੇ ਵਿੱਚ ਜਦੋਂ ਜ਼ਿਆਦਾ ਸਮਾਂ ਹੁੰਦਾ ਨਾ ਲੰਬਾ ਕਿਸੇ ਚੀਜ਼ ਨੂੰ, ਆਪਾਂ ਕਹਿੰਦੇ ਆ ਤੁਸੀਂ ਦੇਖੋ ਕਈ ਵਾਰ ਕੋਈ ਜੇ ਕਿਸੇ ਚੀਜ਼ ਦਾ ਕੋਈ ਘਟਨਾ ਵਾਪਰ ਜੇ ਜਾਂ ਕਈ ਵਾਰ ਕੋਈ ਸਿੱਟ ਬਣ ਜੇ ਜਾਂ ਕੋਈ ਹੋਰ ਕਮੇਟੀਆਂ ਬਣਦੀਆਂ ਕੋਈ ਕੇਸ ਨੂੰ ਲੈ ਕੇ, ਤਾਂ ਜਿੰਨਾ ਲੰਬਾ ਚੱਲਦਾ ਉਨਾ ਕੇਸ ਠੰਡਾ ਹੁੰਦਾ ਜਾਂਦਾ
ਹੂੰ ਤਾਂ ਤਾਂ ਬਿਲਕੁਲ। ਹੂੰ ਯਾਨੀ ਕਿ ਉਹ ਸਿੱਟਾ ਜਿਹੜਾ ਪ੍ਰੋਪਰ ਤਰੀਕੇ ਨਾਲ ਨਹੀਂ ਨਿਕਲਦਾ।
ਪ੍ਰੋਪਰ। ਇਸ ਕਰਕੇ ਜਿਹੜੀ ਮੁਹਿੰਮ ਉਹ ਠੱਲ ਪੈਂਦੀ ਜਾਂਦੀ ਆ ਹੌਲੀ ਹੌਲੀ।
ਹੂੰ
ਤੇ ਹਾਂ, ਪਰ ਇਹ ਗੱਲ ਜ਼ਰੂਰ ਆ ਵੀ ਦੋ ਦਸੰਬਰ ਦਾ ਮਾਮਲਾ ਉਹ ਸਾਰਾ ਦਸੰਬਰ ਨਿਕਲ ਗਿਆ, ਜਨਵਰੀ ਨਿਕਲਿਆ, ਫਰਵਰੀ ਨਿਕਲ ਗਿਆ, ਮਾਰਚ ਨਿਕਲ ਗਿਆ, ਅਪ੍ਰੈਲ ਵੀ ਜਾਣ ਵਾਲਾ ਤਿਆਰ ਆ। ਪੰਜ ਮਹੀਨੇ ਹੋ ਗਏ, ਇੱਕ ਮਹੀਨਾ ਬਾਕੀ ਹੈ ਜਿਹੜਾ ਮਈ ਦੇ ਐਂਡ ਦੇ ਵਿੱਚ ਵਾਲਾ।
ਹੂੰ
ਤਾਂ ਇਸ ਕਰਕੇ ਹੁਣ ਸਮਾਂ ਤਾਂ ਨਹੀਂ ਬਹੁਤਾ ਹੈਗਾ, ਪਰ ਜਿਹੜਾ ਚਾਰ ਮਹੀਨੇ ਚੱਲਦੇ ਹੋਗੇ ਤੇ ਪੰਜਵਾਂ ਮਹੀਨਾ ਚੱਲ ਰਿਹਾ, ਉਹ ਸਮਾਂ ਬਹੁਤ ਜ਼ਿਆਦਾ ਹੈ। ਵੈਸੇ ਤਾਂ ਪਿਛਲੇ ਦੋ ਤਿੰਨ ਮਹੀਨੇ ਤਾਂ ਪਹਿਲੇ ਲੜਾਈ 'ਚ ਹੀ ਨਿਕਲ ਗਏ ਵੀ ਕਿਹਨੇ ਕਰਨੀ ਆ ਮੀਟਿੰਗ ਆਣੀ ਆ, ਕੌਣ ਆਏਗਾ ਕੌਣ ਨਹੀਂ ਆਏਗਾ, ਕੋਈ ਅਸਤੀਫਾ ਦੇ ਗਿਆ ਉਹਨੂੰ ਵਾਪਸ ਲਿਆਉਣਾ, ਉਹਨੂੰ ਮਨਾ ਕੇ ਲਿਆਉਣਾ, ਉਹਨੂੰ ਮਨਾ ਕੇ ਲਿਆਉਣਾ, ਹਾਂ ਉਹ ਚੀਜ਼ਾਂ 'ਚ ਨਿਕਲ ਗਿਆ।
ਹੂੰ ਬਿਲਕੁਲ ਬਿਲਕੁਲ, ਬਿਆਨਬਾਜ਼ੀ ਤੇ ਹਾਂ।
ਪਰ ਜੇ ਛੇ ਮਹੀਨੇ ਪ੍ਰੋਪਰ ਭਰਤੀ ਕਰਨੀ ਪੈ ਜੇ ਤਾਂ ਬਹੁਤ ਔਖਾ ਹੈ।
ਹੂੰ
ਇਸ ਕਰਕੇ ਸਮਾਂ ਘੱਟ ਚਾਹੀਦਾ ਸੀ। ਸਮੇਂ ਘੱਟ ਦੇ ਵਿੱਚ ਜਿਹਨੂੰ ਜਿਹਨੂੰ ਜੋੜਦੇ ਹੋ ਫਿਰ ਉਹ ਟੁੱਟਣ ਦਾ ਜਿਹੜੀ ਆਸ ਹੁੰਦੀ ਬਹੁਤ ਘੱਟ ਜਾਂਦੀ ਹੈ।
ਹੂੰ
ਤਾਂ ਹੁਣ ਇਹ ਹੈ ਵੀ ਜਿਹੜੀ ਮੈਂਬਰਸ਼ਿਪ ਦੂਜਿਆਂ ਨੇ ਲੈ ਲਈ ਉਹਦੇ ਚੋਂ ਅੱਧੇ ਇੱਧਰ ਵੀ ਆ ਜਾਣੇ ਆ, ਜਿਹੜੀ ਮੈਂਬਰਸ਼ਿਪ ਇਹਨਾਂ ਅੱਧੇ ਉੱਧਰ ਵੀ ਲਈ ਬੈਠੇ ਨੇ।
ਇਹ ਅੱਧੇ ਇੱਧਰ ਆ।
ਗੱਲ ਮੈਂਬਰਸ਼ਿਪ ਦੀ ਤਾਂ ਨਹੀਂ, ਉਹ ਤਾਂ ਇੱਕ ਦਿਖਾਵਾ ਹੈ, ਖਾਨਾ ਪੂਰਤੀ ਹੈ। ਜਾਂ ਜਦੋਂ ਤੁਸੀਂ ਚੋਣ ਕਮੇਟੀ ਉਹਦੇ ਕੋਲ ਜਾਓਗੇ, ਕਮਿਸ਼ਨ ਕੋਲ ਆਪਣੀ ਰਜਿਸਟ੍ਰੇਸ਼ਨ ਕਰਾਉਣ, ਤਾਂ ਉੱਥੇ ਜਾ ਕੇ ਕਹੋਗੇ ਵੀ ਸਾਡੀ ਇੰਨੀ ਮੈਂਬਰਸ਼ਿਪ ਆ, ਉਹਨਾਂ ਦੀ ਇੰਨੀ ਆ।
ਹਾਂ
ਕੱਲ੍ਹ ਨੂੰ ਤੁਸੀਂ ਜਾ ਕੇ ਚੋਣ ਨਿਸ਼ਾਨ ਜਿਹੜਾ ਤੱਕੜੀ ਹੈ ਉਹਦਾ ਵੀ ਰੱਟਾ ਪੈਣਾ, ਠੀਕ ਹੈ, ਵੀ ਉਹ ਕਿੱਥੇ ਜਾ ਕੇ ਖੜਦਾ, ਉਹ ਫਿਰ ਬੇੜੀ ਕਿਹੜੇ ਤਣ ਪੱਤਰ ਲੱਗਦੀ ਹੈ ਜਾ ਕੇ ਉਦੋਂ ਪਤਾ ਲੱਗੂਗਾ।
ਹੂੰ
ਉਸ ਤੋਂ ਬਾਅਦ ਫਿਰ ਅੱਗੇ ਰੌਲਾ ਤੁਹਾਡੇ ਖਾਤਿਆਂ ਦਾ ਵੀ ਪੈਣਾ ਵੀ ਖਾਤੇ ਕਿਹਦੇ ਨਾਮ ਤੇ ਬੋਲਦੇ ਆ ਅਕਾਲੀ ਦਲ ਦੇ, ਤੁਹਾਡਾ ਅਕਾਲੀ ਦਲ ਦੇ ਨਾਮ ਦੇ ਪਿੱਛੇ ਕੀ ਲਾਉਂਗੇ ਤੇ ਉਹ ਕੀ ਲਾਣਗੇ।
ਇਹ ਖਾਤਿਆਂ ਦੇ ਰਹਿਣਾ।
ਉਹ ਤਾਂ ਕਹਿੰਦੇ ਸਾਡਾ ਕੱਲਾ ਅਕਾਲੀ ਦਲ ਹੈ, ਤੁਸੀਂ ਨਵੀਂ ਪਾਰਟੀ ਨਵੀਂ ਤਾਂ ਬਣੇਗੀ ਬਣੇਗੀ ਹੁਣ ਤਾਂ ਇਹ ਤਾਂ ਕਲੀਅਰ ਹੀ ਹੋ ਗਿਆ ਕਿ ਨਵੀਂ ਪਾਰਟੀ ਇਹਨਾਂ ਦੇ ਆਗੂ ਕਹਿਣ ਲੱਗ ਗਏ ਵੀ ਉਹਨਾਂ ਨੂੰ ਜਦੋਂ ਪੁੱਛੀਦਾ ਵੀ ਚੋਣ ਨਿਸ਼ਾਨ ਦਾ ਕੀ, ਉਹ ਕਹਿੰਦੇ ਚੋਣ ਨਿਸ਼ਾਨ ਮਾਇਨੇ ਨਹੀਂ ਰੱਖਦਾ, ਮਾਇਨੇ ਤਾਂ ਇੱਕ ਸਾਹਮਣੇ ਬੰਦਾ ਖੜਾ ਲੱਗਦਾ ਵੀ ਜਿਹੜੇ ਤੁਹਾਡਾ ਚਿਹਰਾ ਕੌਣ ਹੈ, ਤੁਹਾਡਾ ਚੋਣ ਨਿਸ਼ਾਨ ਮਾਇਨੇ ਨਹੀਂ ਰੱਖਦਾ, ਚਿਹਰਾ ਮਾਇਨੇ ਰੱਖਦਾ।
ਹਾਂ, ਜਾਂ ਫਿਰ ਨਵੀਂ ਪਾਰਟੀ ਬਣੇਗੀ, ਇਹ ਵੀ ਕਿਹਾ ਜੀ। ਹੂੰ ਹੂੰ ਠੀਕ ਹੈ,
ਤਾਂ ਇਸ ਕਰਕੇ ਇਹ ਗੱਲਾਂ ਹੈਗੀਆਂ ਨੇ। ਇਸ ਕਰਕੇ ਭਰਤੀ ਨੂੰ ਇੱਕ ਮਹੀਨਾ ਹੋਰ ਮੈਂ ਕਹਿੰਦਾ ਵੇਟ ਕਰ ਲਓ ਤਾਂ ਸਾਰੀ ਜਿਹੜੀ ਪਿਕਚਰ ਹੈ ਉਹ ਸਾਹਮਣੇ ਆ ਜਾਣੀ ਹੈ।
ਠੀਕ ਹੈ ਰਪਾਣੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅਸੀਂ ਅੱਜ ਖਾਸ ਤੌਰ ਤੇ ਜਿਹੜੀ ਭਰਤੀ ਮੁਹਿੰਮ ਹੈ ਜਾਣੀ ਕਿ ਆਪਾਂ ਬਾਗੀਆਂ ਦੀ ਕਹੀਏ ਜਾਂ ਸੁਧਾਰ ਲਹਿਰ ਦੀ ਕਹੀਏ, ਜਿਹੜੀ ਉਹਨਾਂ ਵੱਲੋਂ ਆਨਲਾਈਨ ਸ਼ੁਰੂ ਕੀਤੀ ਗਈ ਹੈ, ਤਾਂ ਆਨਲਾਈਨ ਦਾ ਪ੍ਰੋਸੈਸ ਕੀ ਹੈ, ਕਿ ਵਾਕਈ ਲੋਕ ਉਹਨਾਂ ਦੇ ਨਾਲ ਜੁੜਨਗੇ ਜਾਂ ਫਿਰ ਦੋਨਾਂ ਵੱਲੋਂ, ਦੋਨੇ ਪਾਰਟੀਆਂ ਵੱਲੋਂ, ਜਾਣੀ ਕਿ ਆਪਾਂ ਕਹਿ ਸਕਦੇ ਹਾਂ ਸ਼੍ਰੋਮਣੀ ਅਕਾਲੀ ਦਲ ਜਿਹੜੇ ਦੋਨੇ ਪਾਰਟੀਆਂ ਨੇ, ਕਿ ਉਹਨਾਂ ਵੱਲੋਂ ਇੱਕ ਦਿਖਾਵਾ ਕੀਤਾ ਜਾ ਰਿਹਾ, ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹ ਦੋਨੇ ਪਾਰਟੀਆਂ ਇੱਕ ਵੱਖਰੀ ਜਿਹੜੀ ਹੈ ਪਾਰਟੀ ਬਣਾਉਣਗੀਆਂ, ਉਹਨਾਂ ਵਿੱਚੋਂ ਕਿਹੜੀ ਪਾਰਟੀ ਨਵੀਂ ਬਣਾਉਣਗੀਆਂ, ਉਹ ਕਿਹੜੇ ਚਿਹਰੇ ਹੋਣਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਜਿਹੜੀ ਆ ਵਾਗਡੋਰ ਸੰਭਾਲਣਗੇ, ਉਹ ਵੀ ਅਸੀਂ ਤੁਹਾਨੂੰ ਦੁਬਾਰਾ ਮੁੜ ਜਿਹੜਾ Bolda Punjab ਦੇ ਵਿੱਚ ਰਿਪੋਰਟ ਹੈ ਉਹ ਸਾਂਝੀ ਕਰਾਂਗੇ। ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, Fine Authentic Indian Cuisine in Tracy, or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us. Krishan Kumar Covered California Certified Agency Manager who can help you, your family and your small business with health insurance. Call at one eight seven seven, eight three zero, three two seven zero or scan Q R code to call or text.